ਬੱਚੇ ਖਾਸੇ ਮਾਝੇ, ਮਾਲਵਾ, ਦੁਆਬਾ ਸਾਰਾ ਹੀ ਹੈ ਹਨਾ।
ਸਾਰੇ ਸਾਡਾ ਸਾਰਾ ਮਿਕਸ ਹੈ ਜੀ।
ਤੇ ਵੀ ਇੱਕ ਨਹੀਂ ਤਾਂ ਇਹ ਵੀ ਰੰਗ ਆਪਾਂ ਨੂੰ ਦੇਖਣ ਨੂੰ ਮਿਲਦਾ, ਕੋਈ ਦੁਆਬਾ ਕਲੱਬ ਬਣਾ ਲੈਂਦਾ, ਕੋਈ ਮਾਲਵਾ ਬਣਾ ਲੈਂਦਾ ਹਨਾ।
ਹਾਂਜੀ, ਨਹੀਂ, ਸਾਡੇ ਕੋਲ ਨਹੀਂ। ਹਾਂਜੀ,
ਤੇ ਤੁਸੀਂ ਜਿਹੜਾ ਹੈ ਕਿ ਇਹ ਵੀ ਇੱਕ ਸਰੂਪ ਰੱਖਿਆ ਸਾਂਝੇ ਰੂਪ ਵਾਲਾ।
ਪਰ ਸਾਂਝੇ ਰੂਪ ਵਿੱਚ ਸਾਡੇ ਕੋਲ ਹੋਰ ਵੀ ਕਮਿਊਨਿਟੀ ਦੇ ਜਵਾਕ ਆਉਂਦੇ ਨੇ ਭਾਈ, ਸਾਨੂੰ ਇਹੋ ਜਿਹਾ ਕੁਝ ਨਹੀਂ ਹੈਗਾ। ਸਾਨੂੰ ਤਾਂ ਜਵਾਕਾਂ ਥਾਂ ਹੀ ਆ ਵੀ ਜਵਾਕ ਆ ਆਵੇ ਗਰਾਊਂਡ ਤੇ ਵਧੀਆ ਕੋਈ ਵੀ ਕਮਿਊਨਿਟੀ ਦਾ।
ਜੀ। ਹੂੰ ਹੂੰ।
ਨਾ ਤਾਂ ਅਸੀਂ ਕੋਈ ਪੈਸਾ ਲੈਂਦੇ ਹਾਂ ਵੀਰ ਜੀ, ਪਹਿਲੀ ਗੱਲ ਤਾਂ ਅਸੀਂ ਕੋਈ ਪੈਸਾ ਨਹੀਂ ਹਜੇ ਸਾਡੇ ਕੋਲ ਕੁਝ ਨਹੀਂ ਹੈਗਾ।
ਅੱਛਾ ਜੀ, ਅੱਛਾ, ਕੋਈ ਮੈਂਬਰਸ਼ਿਪ ਕੋਈ ਆ ਜੀ?
ਅਸੀਂ ਜਵਾਕ ਤਿਆਰ ਕਰ ਰਹੇ ਹਾਂ, ਆਪਦੇ ਟਰਾਈ ਕਰ ਰਹੇ ਹਾਂ ਆਪਦੀ ਬੈਸਟ ਵੀ ਜਵਾਕ। ਜਿਵੇਂ ਸਾਡਾ ਭਾਜੀ ਇੱਕ ਟੋਨੀ ਆਉਂਦੇ ਨੇ, ਉਹਨਾਂ ਤੋਂ ਬਹੁਤ ਜਵਾਕ ਡਰਦੇ ਨੇ, ਸਾਡੇ ਤੋਂ ਨਹੀਂ ਡਰਦੇ, ਉਹਨਾਂ ਤੋਂ ਬਹੁਤ ਡਰਦੇ ਨੇ, ਉਹ ਤਾਂ ਬਹੁਤ ਸਟ੍ਰਿਕਟ ਨੇ। ਉਹ ਤਾਂ ਜਿਵੇਂ ਉਹ ਕਹਿੰਦਾ ਹੋਵੇ, ਜਿਵੇਂ ਕਿਸੇ ਨੇ ਗਲਤੀ ਕੀਤੀ ਮਾੜੀ ਮੋਟੀ, ਉਹਨੇ ਕਹਿਣਾ ਵੀ ਗੇੜਾ ਲਾ ਕੇ ਆ ਗਰਾਊਂਡ ਦਾ ਆਲੇ ਦੁਆਲੇ।
ਜੀ। ਹਾਂ, ਵੀ ਪਹਿਲਾਂ ਬਾਈ ਜੀ ਹੋਰੀ ਦੁਆਬੇ ਵਾਲੇ ਟੱਕਰੇ, ਫੇਰ ਮਾਲਵੇ ਵਾਲੇ ਟੱਕਰੇ ਤੇ ਹੁਣ ਮਾਝੇ ਵਾਲੇ ਟੱਕਰ ਗਏ ਜੀ।
ਹਾਂਜੀ ਹਾਂਜੀ, ਪੂਰਾ punjab ਹੈ ਜੀ।
ਜੀ
2005 ਦਾ ਘਰੋਂ ਨਿਕਲੇ ਆ ਤੇ ਘੁੰਮਦੇ ਘੁਮਾਉਂਦੇ ਫਿਰ 2014 ਚ ਜਿਹੜਾ ਵਾ ਆਸਟ੍ਰੇਲੀਆ ਪਹੁੰਚੇ ਆ ਤੇ ਜਿੱਥੇ ਵੀ ਗਏ soccer ਨਾਲ ਹੀ ਆ।
ਜੀ। ਹੂੰ
ਵੀ ਜ਼ਿਆਦਾਤਰ ਤੇ punjabi 'ਚ ਗੱਲ ਕਰੀਦੀ ਆ, ਜੇ ਕਿਸੇ ਨੂੰ ਥੋੜ੍ਹੀ ਵੀ ਆਉਂਦੀ ਉਹਨੂੰ ਕਹੀਦਾ ਵੀ ਇਹ ਤੂੰ ਸਮਝ ਲੈ ਵੀ ਨਾਲੇ ਤੇਰੀ soccer ਆ ਨਾਲੇ ਤੇਰੀ punjabi ਕਲਾਸ ਆ, ਵੀ ਜ਼ਿਆਦਾ punjabi ਬੋਲੋ।
ਹੂੰ। ਜੀ। ਹੂੰ
ਜਦੋਂ ਤੁਸੀਂ ਆਪਣੇ ਕੰਮਾਂ 'ਚ ਰਹੋਗੇ, ਬੱਚੇ ਆਪਣੇ ਆਪ 'ਚ ਰਹਿਣਗੇ ਤੇ ਫਿਰ ਉਸ ਚੀਜ਼ ਦੀ ਪ੍ਰੋਬਲਮ ਡੈਫੀਨੇਟਲੀ ਆਊਗੀ ਆਊਗੀ।
ਹੂੰ ਜੀ। ਪੈਸਾ ਬਹੁਤ ਕਮਾ ਲਿਆ ਸਾਰਿਆਂ ਨੇ, ਧਨ ਦੌਲਤ ਜੋੜ ਲਏ ਹੈਗੇ ਆ, ਆਪਣੇ ਪਿੱਛੇ ਵੀ ਕਬੀਲਦਾਰੀਆਂ ਸੈੱਟ ਕਰ ਦਿੱਤੀਆਂ ਹੈਗੀਆਂ। ਜੇ ਫਿਰ ਵੀ ਸਾਨੂੰ ਜਿਹੜਾ ਇਹ ਸਾਰਾ ਕੁਝ ਕਰਕੇ ਸਮਾਂ ਨਹੀਂ ਮਿਲਦਾ ਆਪਣੇ ਲਈ, ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਤੇ ਆਪਣੀ ਸਿਹਤ ਦੇ ਲਈ, ਤਾਂ ਫਿਰ ਜਿਹੜਾ ਕਹਿ ਸਕਦੇ ਕਿ ਸਾਡੇ ਦੁਰ ਫਿੱਟੇ ਮੂੰਹ ਹੀ ਹੈਗਾ। Sea7 Australia ਨਾਲ ਸਾਂਝ ਪਾ ਰਹੇ ਤਮਾਮ ਦੋਸਤਾਂ ਦਾ ਮੈਂ ਤਰਨਦੀਪ ਬਿਲਾਸਪੁਰ ਗਰਾਊਂਡ ਰਿਪੋਰਟ ਤੋਂ ਸਵਾਗਤ ਕਰਦਾ। ਇਸ ਪ੍ਰੋਗਰਾਮ ਤਹਿਤ ਅਸੀਂ ਜਿੰਨੇ ਵੀ punjabi ਦੇ ਕਲੱਬ ਨੇ, ਸੰਸਥਾਵਾਂ ਨੇ, ਜਿਹੜੀਆਂ ਕੁਝ ਸਮਾਜ ਦੇ ਲਈ ਚੰਗਾ ਕਰ ਰਹੀਆਂ ਨੇ, ਉਹਨਾਂ ਨੂੰ ਜਾ ਕੇ ਮਿਲਾਂਗੇ ਤੇ ਉਹਨਾਂ ਦੀ ਅਸੀਂ ਗੱਲਬਾਤ ਤੁਹਾਡੇ ਤੱਕ ਪੇਸ਼ ਕਰਾਂਗੇ, ਤੁਹਾਡੇ ਤੱਕ ਲੈ ਕੇ ਆਵਾਂਗੇ। ਅੱਜ ਅਸੀਂ ਕਰੇਗੀਬਰਨ ਤੇ ਮੈਕਲਮ ਦੇ ਵਿਚਾਲੇ ਗਰਾਊਂਡ ਪੈਂਦਾ ਗਾ, ਸੋ ਉੱਥੇ ਅਸੀਂ ਪਹੁੰਚੇ ਹਾਂ ਤੇ ਇੱਥੇ ਨਾਰਦਰਨ ਯੂਨਾਈਟਿਡ ਜਿਹੜੀ ਹੈਗੀ ਆ ਕਲੱਬ ਹੈਗਾ। ਸੋ ਉਹਨਾਂ ਦੇ ਸੱਦੇ ਦੇ ਉੱਤੇ ਅਸੀਂ ਇੱਥੇ ਆਏ ਹਾਂ ਤੇ ਇਹਨਾਂ ਵੱਲੋਂ ਜਿਹੜਾ ਹੈਗਾ ਕਿ 2016 ਤੋਂ ਇਹ ਕਲੱਬ ਰਜਿਸਟਰ ਆ ਤੇ ਬੱਚਿਆਂ ਨੂੰ ਜਿਹੜੀ ਹੈਗਾ ਕੋਚਿੰਗ ਪ੍ਰੋਵਾਈਡ ਕਰਦੇ ਨੇ, ਬੱਚਿਆਂ ਨੂੰ ਨਾਲ ਜੋੜ ਕੇ ਰੱਖਦੇ ਨੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਤੁਸੀਂ ਆਓ ਸਾਡੇ ਨਾਲ ਇਸ ਤਰੀਕੇ ਨਾਲ ਜੁੜੇ ਰਹੋ ਤੇ ਨਾਲ ਦੀ ਨਾਲ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ Sea7 Australia ਨੂੰ ਸਬਸਕ੍ਰਾਈਬ ਆਪਣੇ ਫੇਸਬੁੱਕ ਪੰਨੇ ਉੱਤੇ, YouTube ਉੱਤੇ ਤੇ ਇੰਸਟਾਗ੍ਰਾਮ ਉੱਤੇ ਜ਼ਰੂਰ ਸਰਚ ਮਾਰ ਕੇ ਕਰ ਲਿਓ ਤਾਂ ਕਿ ਤੁਹਾਨੂੰ ਹੋਰ ਵੀ ਆਸਟ੍ਰੇਲੀਆ ਦੇ ਰੰਗ ਜਿਹੜੇ ਆ ਦਿਖਾਉਂਦੇ ਰਵਾਂਗੇ। ਆਓ ਮਿਲਦੇ ਹਾਂ ਕਲੱਬ ਵਾਲਿਆਂ ਨੂੰ।
ਮੈਂ ਪਿੱਛੋਂ, ਮੇਰਾ ਏਰੀਆ ਗੜ੍ਹਸ਼ੰਕਰ ਤੇ ਪਿੰਡ ਆ ਬੋੜਾ ਜੀ, ਅਨੰਦਪੁਰ ਸਾਹਿਬ ਰੋਡ ਤੇ ਆ, ਮੈਂ ਤੀਜਾ ਪਿੰਡ ਆ।
ਜੀ ਜੀ,
ਤੇ ਮੈਂ ਇੱਥੇ ਆਇਆ ਸੀ 97 ਵਿੱਚ। ਤੇ ਹਾਂਜੀ, ਕਾਫੀ।
ਅੱਛਾ, ਫਿਰ ਤਾਂ ਕਾਫੀ ਸਮਾਂ ਹੋ ਗਿਆ ਹੈ ਜੀ। ਹਾਂਜੀ
ਮੈਂ ਆਪਣਾ ਜਿੱਦਾਂ ਈਅਰ 12 ਕਰਕੇ ਆ ਗਿਆ ਸੀ ਤੇ ਇੱਥੇ ਆਪਣੀ ਪੜ੍ਹਾਈ ਇੱਥੇ ਪੂਰੀ ਕੀਤੀ ਆ, ਬੈਚਲਰਸ ਤੇ ਮਾਸਟਰਸ।
ਹਾਂਜੀ
ਤੇ ਉਹ ਤੋਂ ਬਾਅਦ ਜਿਵੇਂ ਮੈਂ ਦੱਸਿਆ, ਉੱਥੇ ਖੇਡਦਾ ਸੀ ਸਕੂਲ ਵਿੱਚ ਤੇ ਉਹ ਕੰਟੀਨਿਊ ਰੱਖਣ ਲਈ ਵੱਖ-ਵੱਖ ਕਲੱਬਾਂ 'ਚ ਵੀ ਖੇਡਿਆ ਤੇ ਹੁਣ ਫਿਰ ਆ ਉਪਰਾਲਾ ਆਪਣਾ ਤੇ ਸ਼ੁਰੂ ਕੀਤਾ 2014 ਤੋਂ ਇੱਥੇ ਕ੍ਰੇਗੀਬਰਨ ਵਿੱਚ ਹੀ।
ਹਾਂ ਜੀ। ਉਪਰਾਲੇ ਬਾਰੇ ਦੱਸੋ ਵੀ ਇਹ ਕਿੱਦਾਂ ਸ਼ੁਰੂ ਕਿਵੇਂ ਹੋਇਆ ਸੀ ਇਨੀਸ਼ੀਏਟਿਵ ਜਿਹੜਾ ਕਲੱਬ ਦਾ 2016 ਦੇ ਵਿੱਚ?
ਹਾਂਜੀ, ਇਹ ਸਾਡੇ ਕਲੱਬ ਦਾ ਨਾਮ ਨਾਰਦਰਨ ਯੂਨਾਈਟਿਡ ਸਪੋਰਟਸ ਕਲੱਬ ਆ ਤੇ 2016 ਵਿੱਚ ਅਸੀਂ ਸਟਾਰਟ ਕੀਤਾ।
ਜੀ
ਜਿੱਦਾਂ ਸਾਰੇ ਲਾਈਕ ਮਾਈਂਡਡ ਪਿੱਛੋਂ ਖੇਡਦੇ ਆਏ ਆ soccer ਤੇ ਉਹ ਚੇਟਕ ਲੱਗੀ ਹੋਆ ਪੁਰਾਣੀ ਤੇ ਉਹਦੇ ਉਸੇ ਕਾਰਨ ਕਰਕੇ ਅਸੀਂ ਇਹ ਸ਼ੁਰੂ ਕੀਤਾ ਸੀ।
ਜੀ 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 ਜੀ
ਤੇ ਹੁਣ ਚਲੋ ਦੇਖੋ 8-9 ਸਾਲ ਹੋ ਗਏ ਆ ਚੱਲਦੇ ਨੂੰ ਤੇ ਬੱਚੇ ਵੀ ਜੁੜ ਰਹੇ ਆ, ਸਾਡੇ ਸੀਨੀਅਰ ਵੀ ਆ।
ਜੀ ਜੀ।
ਤੇ
ਪਰਿਵਾਰ ਕਿੱਡਾ ਕੁ ਵੱਡਾ ਤੁਹਾਡੇ ਕਲੱਬ ਦਾ?
ਹਾਂਜੀ, 75 to 80 members ਹੈਗੇ ਆ ਜੀ ਤੇ ਜਿਹੜੇ ਰੈਗੂਲਰ ਬੇਸ ਤੇ ਸਾਡੇ ਨਾਲ ਜੁੜੇ ਆ ਤੇ ਬਾਕੀ ਹੁਣ ਆ ਬੱਚੇ ਵੀ ਜੁਆਇਨ ਕਰ ਰਹੇ ਆ।
ਜੀ ਜੀ। ਕਿ ਕਿੰਨੇ ਕਿੰਨੇ ਕੁ ਬੱਚੇ ਨੇ ਤੁਹਾਡੇ ਕੋਲ ਇਸ ਮੌਕੇ ਟ੍ਰੇਨਿੰਗ?
ਬੱਚੇ 35 ਤੋਂ 40 ਦੇ ਵਿੱਚ ਹੋ ਜਾਂਦੇ ਆ ਜੀ।
ਜੀ ਜੀ। ਤੇ ਟ੍ਰੇਨਿੰਗ ਤੁਸੀਂ ਜਿਹੜੇ ਕਿੰਨੇ ਜਾਣੇ ਦਿੰਦੇ ਹੋ, ਸਾਰੀ ਮਤਲਬ ਟੀਮ ਚੋਂ ਵਾਰੀ-ਵਾਰੀ ਦਿੰਦੇ ਆ ਜਾਂ ਪੱਕੇ ਬੰਦੇ ਨੇ ਜਿਹੜੇ ਲਗਾਤਾਰਤਾ ਵਿੱਚ ਕੰਮ ਕਰ ਰਹੇ ਨੇ?
ਹਾਂਜੀ, ਕੋਸ਼ਿਸ਼ ਤਾਂ ਇਹੀ ਆ ਕਿ ਅਸੀਂ ਜਿੱਦਾਂ ਮਿਲ ਵੰਡ ਕੇ ਚੱਲੀਏ ਵੀ ਕਰਦੇ ਰਹੀਏ, ਪਰ ਅਸੀਂ 4 ਤੋਂ 6 ਨਾਰਮਲੀ ਟ੍ਰੇਨਿੰਗ ਕਰਦੇ ਹਾਂ ਕਿਉਂਕਿ ਗਰੁੱਪ ਬਣ ਜਾਂਦੇ, ਬੱਚਿਆਂ ਦੇ ਗਰੁੱਪ ਬਣਾਉਣੇ ਪੈਂਦੇ, ਵੱਖ-ਵੱਖ ਏਜ ਗਰੁੱਪ, ਵੱਖ-ਵੱਖ ਉਹਨਾਂ ਦੇ ਸਕਿੱਲ ਲੈਵਲ ਆ ਤੇ ਉਸ ਹਿਸਾਬ ਨਾਲ ਫਿਰ ਸਾਨੂੰ ਸਪਰੈਡ ਆਊਟ ਕਰਨਾ ਪੈਂਦਾ ਹੈ।
ਹੂੰ ਜੀ ਹਾਂ ਜੀ ਜੀ।
ਹਾਂਜੀ।
ਤੇ ਇਹ ਬੱਚਿਆਂ ਦੀਆਂ ਕਿੰਨੇ ਸਾਲ ਤੋਂ ਲੈ ਕੇ ਕਿੰਨੇ ਸਾਲ ਤੱਕ ਦੇ ਬੱਚੇ ਜਿਹੜੇ ਤੁਹਾਡੇ ਕੋਲੇ ਇੱਥੇ ਆਉਂਦੇ ਨੇ?
ਹਾਂਜੀ, ਇਹ 7 ਸਾਲ ਤੋਂ, 6-7 ਸਾਲ ਤੋਂ ਅਸੀਂ ਸ਼ੁਰੂ ਕੀਤਾ ਜੀ, ਜਿਹੜੀ ਘੱਟੋ ਘੱਟ ਏਜ ਆ ਤੇ ਆਪਣੇ 13-14 ਸਾਲ ਤੱਕ ਹੈਗੇ ਜੀ ਸਾਡੇ ਕੋਲ ਬੱਚੇ।
ਜੀ ਜੇ ਓਵਰਆਲ ਤਾਂ ਕਹਿਣਾ ਫਿਰ ਤਾਂ 50 ਤੱਕ ਚਲੀ ਜਾਂਦੇ ਹਨ।
ਨਾ ਨਾ, ਹਾਂਜੀ, ਜਿਵੇਂ ਦੱਸਿਆ ਵੀ ਅਸੀਂ ਓਵਰ 40 ਵੀ ਟੀਮ ਹੈਗੀ ਆ ਸਾਡੀਆਂ, ਦੋ ਟੀਮਾਂ ਬਣ ਜਾਂਦੀਆਂ ਆਲਮੋਸਟ ਓਵਰ 40।
ਹਾਂਜੀ ਹਾਂਜੀ ਹਾਂ ਜੀ ਜੀ
ਤੇ ਜਿੱਦਾਂ ਸਿੱਖ ਗੇਮਾਂ 'ਚ ਵੀ ਜਾਈਦਾ, ਗ੍ਰਿਫਤ ਗੇਮਾਂ ਜਾਈਦਾ ਹਰ ਸਾਲ। ਇੱਥੇ ਡਾਵਟਨ ਟੂਰਨਾਮੈਂਟ ਹੁੰਦਾ, ਉਹ ਵੀ ਖੇਡੀਦਾ।
ਜੀ।
ਸ਼ੈਪਟਨ ਹੁੰਦਾ ਸੀ, ਜਿੱਥੇ ਵੀ ਮੰਨ ਲਓ ਜਿੰਨੇ ਵੀ ਆਪਣੇ, ਹਾਂਜੀ, ਮੌਕਾ ਮਿਲਦਾ ਉੱਥੇ, ਹਾਂਜੀ, ਪਾਰਟੀਸਪੇਟ ਕਰੀਦਾ ਜੀ।
ਮੌਕਾ ਮਿਲਦਾ ਜੀ।
ਹਾਂਜੀ
ਤੇ ਇਹਦੇ ਵਿੱਚ ਜਿਹੜੇ ਹੁਣ ਇਹ ਬੱਚੇ ਨੇ, ਇਹ ਅੱਗੇ ਇੱਕ ਤਾਂ ਹੁੰਦਾ ਵੀ ਸ਼ੌਂਕੀਆ ਆ ਗਏ, ਮਾਂ-ਬਾਪ ਛੱਡ ਗਏ ਤੇ ਬਸ ਠੀਕ ਆ ਵੀ ਐਕਸਰਸਾਈਜ਼ ਹੀ ਹੋ ਗਈ, ਅਸੀਂ ਗਰੋਸਰੀ ਗਰੂਸਰੀ ਕਰ ਆਈਏ, ਹੈ ਨਾ ਜੀ, ਵੀ ਉੱਥੋਂ ਤੱਕ ਮਹਿਦੂਦ ਆ, ਜਾਂ ਇਹਨਾਂ ਬੱਚਿਆਂ 'ਚੋਂ ਕੁਝ ਬੱਚੇ ਅੱਗੇ ਪ੍ਰੋਫੈਸ਼ਨਲੀ ਆਪਣੇ ਸਕੂਲਾਂ 'ਚ, ਆਪਣੇ ਕਲੱਬਾਂ 'ਚ, ਉਹਦੇ 'ਚ ਵੀ ਗਏ ਹੈਗੇ ਆ?
ਹਾਂਜੀ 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 ਹਾਂਜੀ, ਬੱਚੇ ਖੇਡਦੇ ਆ। ਕੁਝ ਬੱਚੇ ਸਾਡੇ ਇੱਥੇ ਕ੍ਰੇਗੀਬਰਨ ਸਿਟੀ FC 'ਚ ਖੇਡਦੇ ਆ ਜਾਂ ਹੋਰਨਾਂ ਜਿਹੜੇ ਕਲੱਬਸ ਆ ਉਹਨਾਂ ਵਿੱਚ ਵੀ ਖੇਡਦੇ ਆ। ਹਾਂਜੀ ਹਾਂਜੀ ਹਾਂਜੀ
ਜੀ ਜੀ। ਤੇ ਨਾਲ ਦੀ ਨਾਲ ਇਹ ਹੈਗਾ ਕਿ ਇਹ ਜਿਹੜਾ ਸਾਰਾ ਆਮ ਤੌਰ 'ਤੇ ਕੀ ਹੁੰਦਾ, ਤੁਹਾਨੂੰ 8-9 ਸਾਲ ਹੋ ਗਏ, ਪਰ ਬਹੁਤੇ ਕਲੱਬ ਜਿਹੜੇ ਪੰਜਾਬੀਆਂ ਦੇ ਹੁੰਦੇ ਆ, ਪ੍ਰਧਾਨਗੀਆਂ, ਜਨਰਲ ਸਕੱਤਰੀਆਂ ਦੀ ਭੇਟ ਚੜ੍ਹ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਫਿਰ ਸਾਰੇ ਨੂੰ ਕਿਵੇਂ ਮੈਨੇਜ ਕਰਦੇ ਆ ਸਾਰਾ?
ਨਾ, ਉਹ ਤੇ ਜੀ ਹੈਗੀ ਆ, ਇਹ ਤੇ ਗੱਲ ਆਪਣੀ ਹੈਗੀ ਆ ਕਿ ਪ੍ਰੋਬਲਮ ਆਉਂਦੀਆਂ ਆ, ਉਹ ਸਾਰਿਆਂ ਦੀਆਂ ਆਉਂਦੀਆਂ।
ਹਾਂਜੀ ਹਾਂਜੀ
ਜਦੋਂ ਕਲੱਬ, ਮੈਂ ਤੁਹਾਨੂੰ ਆਪਣਾ ਦੱਸਾਂ, ਮੈਂ ਸਿੰਘ ਸਭਾ 'ਚ ਖੇਡਿਆ, ਖਾਲਸਾ ਲਾਇਨਸ ਕਲੱਬ 'ਚ ਖੇਡਿਆ ਤੇ ਇੱਕ ਹੀ ਕਲੱਬ ਹੁੰਦਾ ਸੀ ਪਹਿਲਾਂ ਜੀ, ਤੇ VSA, ਤੇ ਉਹਦੇ ਚੋਂ ਸਿੰਘ ਸਭਾ, ਖਾਲਸਾ ਲਾਇਨਸ, ਆਜ਼ਾਦ, ਕਈ ਕਲੱਬ ਬਣੇ ਆ।
ਜੀ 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 ਹੂੰ ਜੀ।
ਹੁਣ ਜਿਵੇਂ ਆਪਣੀ ਇੱਥੇ ਪੰਜਾਬੀਆਂ ਦੀ ਕਮਿਊਨਿਟੀ ਵੱਧ ਰਹੀ ਆ, ਹਾਂਜੀ, ਹੁਣ ਕ੍ਰੇਗੀਬਰਨ 'ਚ ਦੇਖ ਲਓ, 4-5 ਕਲੱਬ ਕ੍ਰੇਗੀਬਰਨ 'ਚ ਆ ਜੀ।
ਕਮਿਊਨਿਟੀ ਵੱਧ ਰਹੀ ਹੈ। ਹੂੰ ਜੀ
ਤੇ ਉਹ ਤੇ ਮਤਲਬ ਨਾਰਮਲ ਹੈਗਾ ਹੀ ਆ ਕਿ ਜਦੋਂ ਇੱਕ ਲੈਵਲ ਤੇ ਪਹੁੰਚਣਾ, ਉਹ ਤੋਂ ਬਾਅਦ ਇੰਨੇ ਮੈਂਬਰ ਤੁਸੀਂ ਨਹੀਂ ਅਕਮੋਡੇਟ ਹੁੰਦੇ ਤੇ ਉਹਨਾਂ ਦੀ ਆਪਣੀ ਸੋਚ ਹੁੰਦੀ ਹੈ ਤੇ ਆਪਣੇ ਰਾਹ ਚੱਲ ਪੈਂਦੇ ਆ।
ਜੀ ਜੀ ਜੀ।
ਤੇ ਹਾਂਜੀ
ਪਰ ਫਿਰ ਵੀ ਜੇ ਆਪਾਂ ਕਹਿ ਦਈਏ ਹੁਣ ਕਮਿਊਨਿਟੀ ਐਡੀ ਵੱਡੀ, ਅਸੀਂ ਕੱਲ੍ਹ ਪਰਸੋਂ ਹੀ ਆਪਣਾ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਸਾਹਿਬ ਨਾਲ ਗੱਲ ਕਰ ਰਹੇ ਸੀ, ਉਹ ਕਹਿੰਦੇ ਵੀ ਹਜੇ ਚਲੋ ਸੈਂਸਸ ਤਾਂ ਨਹੀਂ ਆਏ, ਪਰ ਫਿਰ ਵੀ ਵਿਕਟੋਰੀਆ ਦੇ ਵਿੱਚ ਆਲਮੋਸਟ 2 ਲੱਖ ਦੇ ਕਰੀਬ ਪੰਜਾਬੀ ਨੇ, ਹਨਾ।
ਹਾਂਜੀ ਹਾਂਜੀ
ਹੁਣ ਜੇ 2 ਲੱਖ ਦੇ ਕਰੀਬ ਪੰਜਾਬੀ ਨੇ ਤਕਰੀਬਨ, ਤਾਂ ਫਿਰ ਹਰ 2-3 ਹਜ਼ਾਰ ਪਿੱਛੇ ਇੱਕ ਕਲੱਬ ਤਾਂ ਚਾਹੀਦਾ, ਹਨਾ ਜੀ।
ਹਾਂਜੀ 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 ਬਿਲਕੁਲ।
ਸੋ ਜਿਹੜਾ ਕਿ ਐਕਚੁਅਲ ਦੇ ਵਿੱਚ ਕੰਮ ਕਰੇ, ਤੇ ਨੈਚੁਰਲੀ ਹੈ ਕਿ ਤੁਸੀਂ ਆਹ ਕਰ ਰਹੇ ਹੋ। ਤੇ ਇਹ ਕਿਹੜੇ ਦਿਨ ਤੁਹਾਡੀਆਂ ਐਕਟੀਵਿਟੀਜ਼ ਕਿਹੜੇ ਦਿਨ ਹੁੰਦੀਆਂ ਨੇ?
ਹੁਣ ਆ ਵਿੰਟਰ ਵਿੱਚ ਇੱਕ ਤੇ ਸਾਨੂੰ ਗਰਾਊਂਡ ਦੀ ਬਹੁਤ ਵੱਡੀ ਪ੍ਰੋਬਲਮ ਆ।
ਹੂੰ
ਅਰਲੀ ਜਿੱਦਾਂ ਤੁਹਾਡੇ ਸਾਹਮਣੇ ਆ ਵੀ ਹਨੇਰਾ ਛੇਤੀ ਹੋ ਜਾਂਦਾ ਤੇ ਸਾਡੇ ਕੋਲ ਗਰਾਊਂਡ ਨਾ ਹੋਣ ਕਰਕੇ ਸਾਨੂੰ ਵੀਕਐਂਡ ਤੇ ਰੱਖਣਾ ਪੈਂਦਾ ਹੈ।
ਹਾਂਜੀ ਜੀ।
ਤੇ ਜਦੋਂ ਆਪਣਾ ਸਮਰ ਵਿੱਚ ਅਸੀਂ ਕੋਸ਼ਿਸ਼ ਕਰੀਦੀ ਆ ਕਿ ਡਿਊਰਿੰਗ ਵੀਕ ਵੀ ਇੱਕ ਟ੍ਰੇਨਿੰਗ ਸੈਸ਼ਨ ਹੋ ਜਾਏ।
ਵੀਕ ਡੇ। ਤੇ ਕੌਂਸਲ ਵਗੈਰਾ ਉੱਥੋਂ ਵੱਲੋਂ ਕੋਈ ਸਹਿਯੋਗ ਕੋਈ ਮਿਲਦਾ ਕਿ ਨਹੀਂ, ਜਾਂ ਐਵੇਂ ਗੱਲਾਂ ਹੀ ਨੇ ਸਾਰੀਆਂ, ਆਪਣੇ ਬੰਦਿਆਂ ਨੂੰ ਹਜੇ ਤੱਕ ਜਾਂ ਆਪਣੇ ਕਲੱਬਾਂ ਨੂੰ ਉਸ ਰੂਪ ਦੇ ਵਿੱਚ ਨਹੀਂ ਮਿਲਣਾ ਸ਼ੁਰੂ ਹੋਇਆ?
ਹਾਂਜੀ, ਨਾ, ਕੌਂਸਲ ਕੋਲ ਜਦੋਂ ਆ ਹਜੇ ਆਪਣੀਆਂ ਗਰਾਊਂਡ ਬਣੀਆਂ ਵੀ ਨਹੀਂ ਸੀ ਐਸਟਨ ਵਾਲੀਆਂ, ਤੇ ਅਸੀਂ 2.5 ਸਾਲ ਐਪਲੀਕੇਸ਼ਨ ਪਹਿਲਾਂ ਲਾ ਰੱਖੀ ਉਹਨਾਂ ਕੋਲ ਤੇ ਸਾਨੂੰ ਕੌਂਸਲ ਤੋਂ ਇਹੀ ਰਿਪਲਾਈ ਆਉਂਦੀ ਸੀ ਕਿ ਹਾਂ, ਜਦੋਂ ਗਰਾਊਂਡ ਬਣਨਗੀਆਂ ਫਿਰ ਤੁਹਾਨੂੰ ਮੌਕਾ ਮਿਲੂਗਾ, ਤੁਹਾਨੂੰ ਵੀ ਅਸੀਂ ਐਲੋਕੇਟ ਕਰਾਂਗੇ ਕੋਈ ਕੁਛ ਦਿਨ।
ਹੂੰ ਜੀ। ਹੂੰ
ਪਰ ਜਦੋਂ ਗਰਾਊਂਡ ਬਣ ਗਈਆਂ ਤੇ ਉਹ ਤੋਂ ਬਾਅਦ ਉਹ ਜਿਹੜਾ ਮੇਨ ਕਲੱਬ ਹੈ ਇੱਥੇ ਕ੍ਰੇਗੀਬਰਨ ਸਿਟੀ FC, ਉਹ sort of like they are the sole
ਹੂੰ
ਉਹਨਾਂ ਨੂੰ ਹੀ ਦਿੱਤਾ ਆ ਉਹਨਾਂ ਨੇ ਪੂਰੇ ਸੀਜ਼ਨ ਲਈ ਤੇ ਈਵਨ ਲਾਈਕ ਆਫ ਸੀਜ਼ਨ ਮੋਨੋਪੋਲੀ।
ਯਾਨੀ ਮੋਨੋਪੋਲੀ ਆ ਕਹਿ ਸਕਦੇ।
ਹਾਂਜੀ।
ਹਾਂਜੀ।
ਹਾਂਜੀ ਹਾਂਜੀ
ਤੇ ਇੱਕ ਹੋਰ ਗੱਲ ਹੈ ਕਿ ਜਿਹੜੇ ਹੁਣ ਆਪਣੇ ਵੀਡੀਓ ਦੇਖ ਕੇ ਮੰਨ ਲਓ ਕੋਈ ਹੋਰ ਸਾਡੇ ਫੈਮਲੀਜ਼ ਨੇ ਜਿਹੜੀਆਂ ਕ੍ਰੇਗੀਬਰਨ ਕਹਿ ਲਓ, ਮੈਕਲਮ ਇਸ ਏਰੀਏ 'ਚ ਰਹਿੰਦੇ ਨੇ, ਤਾਂ ਉਹ ਆਪਣੇ ਬੱਚੇ ਮਤਲਬ ਇੱਥੇ ਛੱਡਣਾ ਚਾਹੁੰਦੇ, ਤੇ ਕਿਹੜਾ ਬੈਸਟ ਕੰਟੈਕਟ ਕੀ ਹੈਗਾ ਤੇ ਕਿਸ ਤਰੀਕੇ ਨਾਲ ਰਾਬਤਾ ਕੀਤਾ ਜਾ ਸਕਦਾ?
ਹਾਂਜੀ ਹਾਂਜੀ। WhatsApp group ਆ ਸਾਡਾ ਜੀ, ਨਾਰਦਰਨ ਯੂਨਾਈਟਿਡ ਸਪੋਰਟਸ ਕਲੱਬ ਦਾ, ਤੇ ਬਾਕੀ ਤੁਸੀਂ ਜਿੱਦਾਂ ਵਾਕ ਇਨ ਵੀ ਕਰ ਸਕਦੇ ਇੱਥੇ, ਜਿਵੇਂ ਮੈਂ ਦੱਸਿਆ ਹੀ ਆ ਕਿ ਅਸੀਂ ਵੀਕਐਂਡ ਤੇ ਇੱਥੇ ਟ੍ਰੇਨਿੰਗ ਕਰਦੇ ਆ।
ਇਹ ਲੋਕੇਸ਼ਨ ਕਿਹੜੀ ਹੈ?
ਇਹ ਆਪਣੇ ਬੈਬੀਲੋਨ ਤੇ ਸਮਰ ਡਰਾਈਵ ਦੇ ਕਾਰਨਰ ਤੇ ਆ ਅਸੀਂ, ਤੇ ਇਹ ਇੱਥੇ ਅਸੀਂ ਐਕਚੁਅਲੀ ਰੀਸੈਂਟਲੀ ਮੂਵ ਕੀਤੇ ਆ 3 ਵੀਕ ਪਹਿਲਾਂ।
ਜੀ ਜੀ।
ਤੇ ਬਾਕੀ ਆਪਣੇ ਫੋਨ ਨੰਬਰ ਤੇ ਵੀ ਕੰਟੈਕਟ ਕੀਤਾ ਜਾ ਸਕਦਾ ਜੀ।
ਇਹ ਇੱਕ ਨੰਬਰ ਜ਼ਰੂਰ ਤੁਸੀਂ ਦੱਸ ਦਿਓ ਕਿਹੜਾ, ਜਿਹਦੇ ਤੇ ਜੇ ਮੰਨ ਲਓ ਕਿਸੇ ਨੇ ਕਰਨਾ ਹੋਵੇ ਇੱਕ।
ਹਾਂਜੀ, ਤੇ ਮੈਂ ਆਪਣਾ ਨੰਬਰ ਦੇ ਦਿੰਦਾ ਤੇ ਬਾਕੀ ਜਿਹੜਾ ਮੈਨੇਜ ਕਰ ਰਿਹਾ ਮਨਪ੍ਰੀਤ ਸਿੰਘ, ਤੇ ਉਹਦਾ ਵੀ ਨੰਬਰ ਮੈਂ ਦੇ ਦਿੰਦਾ ਬਾਅਦ ਵਿੱਚ।
ਹਾਂਜੀ ਜੀ, ਹਾਂਜੀ ਹਾਂਜੀ ਹਾਂ ਜੀ
ਮੇਰਾ ਨੰਬਰ ਹੈ 0421393560 ਤੇ ਮੇਰਾ ਨਾਮ ਨਵਪ੍ਰੀਤ ਸਿੰਘ ਆ ਜੀ, ਤੇ ਜਿਹੜਾ ਐਡਮਿਨ ਆ ਗਰੁੱਪ ਦਾ, ਆਪਣੇ WhatsApp group ਦਾ, ਉਹਦਾ ਨਾਮ ਮਨਪ੍ਰੀਤ ਸਿੰਘ ਆ, ਤੇ ਮੈਂ ਉਹਨਾਂ ਦਾ ਨੰਬਰ ਦੇ ਦਿੰਦਾ ਤੁਹਾਨੂੰ।
ਜੀ ਜੀ ਜੀ।
ਹਾਂਜੀ,
ਸੋ ਮਿਹਰਬਾਨੀ ਜੀ, ਤੁਸੀਂ ਦੱਸੀ ਗੱਲਬਾਤ, ਅੱਗੇ ਹੁਣ ਹੋਰ ਵੀ ਦੇਖਦੇ ਹਾਂ ਜੀ।
ਨਾ ਨਾ, ਕੋਈ ਗੱਲ ਨਹੀਂ। ਹਾਂਜੀ, ਬਿਲਕੁਲ ਜੀ।
ਹਾਂਜੀ ਹਾਂਜੀ, ਸ਼ੁਕਰੀਆ।
ਹਾਂਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ?
ਆਪਣਾ ਨਾਮ ਤੇ ਪਹਿਲਾਂ ਕਿਹੜਾ ਇਲਾਕਾ ਤੇ ਕਿੰਨਾ ਟਾਈਮ ਹੋ ਗਿਆ ਆਸਟ੍ਰੇਲੀਆ ਆਇਆਂ ਨੂੰ?
ਮੇਰਾ ਨਾਮ ਦਲੇਰ ਸਿੰਘ ਆ ਵੀਰੇ। ਮੈਨੂੰ
ਅੱਛਾ, ਤਾਂ ਹੀ ਬਾਈ ਹੋਰਾਂ ਦਾ ਨਾਂ ਦਲੇਰ ਸਿੰਘ ਤੋਂ ਆਵਾਜ਼ ਵੀ ਗੜਕੇ ਵਾਲੀ ਸੀ ਪੂਰੀ ਹੈ ਜੀ।
ਨਾ ਨਾ, ਮੈਨੂੰ ਆਸਟ੍ਰੇਲੀਆ ਨੂੰ ਮੈਂ ਆਇਆ ਸੀ 9 ਚ ਆਇਆ ਸੀ ਵੀਰ ਜੀ ਉਰੇ।
ਹਾਂਜੀ। ਪਿੱਛੇ ਪਿੰਡ ਕਿਹੜਾ ਪਿੱਛੇ?
ਤੇ pind butahri, ਰਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ।
ਜੀ ਜੀ।
ਹਾਂਜੀ, ਤੇ ਉੱਥੋਂ ਤਾਂ
ਤੇ ਇਹ ਫਿਰ soccer ਨਾਲ, football ਨਾਲ ਪਹਿਲਾਂ ਤੋਂ ਹੀ ਜੁੜੇ ਹੋਏ ਸੀ ਜਾਂ ਮਤਲਬ?
ਨਹੀਂ ਜੀ, ਪਹਿਲਾਂ ਮੇਰਾ pind butahri ਜੀ। ਅਸੀਂ ਜਿਵੇਂ ਪਹਿਲਾਂ ਮੈਂ ਕਬੱਡੀ ਖੇਡਦਾ ਸੀ ਤੇ ਸਕੂਲ 'ਚ ਕਬੱਡੀ ਵੀ ਖੇਡਦੇ, football ਵੀ ਖੇਡਦਾ ਸੀ ਤੇ ਐਥਲੈਟਿਕ ਵੀ ਕਰਦਾ ਸੀ।
ਜੀ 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 ਹੂੰ
100 ਮੀਟਰ ਜਿਵੇਂ 400 ਮੀਟਰ ਪਹਿਲਾਂ ਤੋਂ ਹੀ ਮੈਂ ਖੇਡਦਾ ਸੀ। ਫਿਰ ਬਾਹਰ ਚਲੇ ਗਏ, ਪਹਿਲਾਂ ਬਾਹਰ ਚਲੇ ਗਏ 98 'ਚ ਜਿਵੇਂ ਸਾਈਪ੍ਰੈਸ ਕਰਨੀ ਉੱਧਰ। ਫਿਰ ਮੈਂ 16 17 ਸਾਲ 18 ਸਾਲ ਬਾਅਦ ਫਿਰ ਮੈਂ ਇੱਥੇ ਜਦੋਂ ਆਇਆ ਸਾਰੀਆਂ ਕੰਟਰੀਆਂ, ਫਿਰ ਇੱਥੇ ਮੈਨੂੰ football ਦਿਖੀ।
ਜੀ। ਅੱਛਾ ਜੀ। ਜੀ ਜੀ
ਫਿਰ ਮੈਂ ਦੁਬਾਰ ਤੇ ਜਿਵੇਂ ਆਪ ਖੇਡਣ ਲੱਗੇ, 16 'ਚ ਲੱਗ ਗਈ ਖੇਡਣ ਇੱਥੇ ਆਪ ਫਿਰ ਦੁਬਾਰ ਤੇ।
ਹੂੰ ਜੀ
ਤੇ ਉਸ ਤੋਂ ਬਾਅਦ ਫਿਰ ਸਾਨੂੰ ਐਂ ਲੱਗਾ ਵੀ ਹੁਣ ਸਾਡੇ ਤਾਂ ਵੀ ਚਲੋ ਅਸੀਂ ਤਾਂ ਵੀ ਜੋ ਸਾਡੇ ਜਵਾਕ ਨੇ ਆਪਦੇ, ਜਿਵੇਂ ਮੇਰੇ ਦੋ ਕੁੜੀਆਂ ਖੇਡਦੀਆਂ ਨੇ, ਹੋਰ ਵੀ ਸਾਡੇ ਜਵਾਕ ਨੇ, ਸਾਰੇ ਮੁੰਡੇ ਨੇ ਵੀ ਖੇਡਦੇ ਹਾਂ ਅਸੀਂ, ਮੇਰੇ ਦੋ ਹੀ ਕੁੜੀਆਂ football ਖੇਡਦੀਆਂ ਨੇ।
ਹੂੰ ਹਾਂਜੀ ਜੀ
ਤੇ ਮੈਨੂੰ ਐਂ ਵੀ ਚੱਲ ਵੀ ਸਾਡੇ ਜਵਾਕ ਨੇ ਵੀ ਹੁਣ ਇਹਨਾਂ ਦਾ ਧਿਆਨ ਰੱਖੀਏ ਜਵਾਕਾਂ ਦਾ ਵੱਧ ਤੋਂ ਵੱਧ, ਵੀ ਇੱਧਰ ਤੋਰੀਏ, ਵੀ ਜਵਾਕਾਂ ਨੂੰ ਲਾਈਏ।
ਹੂੰ ਹੂੰ। ਮੈਂ ਇੱਕ ਹੋਰ ਵੀ ਦੇਖੀ ਗੱਲ, ਜਦੋਂ ਤੁਸੀਂ ਜਵਾਕਾਂ ਨੂੰ ਐ ਕਰ ਰਹੇ ਇੱਧਰ ਆਓ, ਜਿਵੇਂ ਨਹੀਂ ਆਪਣੇ ਪਿੰਡ ਉਹ ਪੂਰੇ ਕੋਚ ਜਿਵੇਂ ਨਹੀਂ ਉਹ ਪਿੰਡਾਂ ਵਾਲੇ ਜਿਵੇਂ ਸਾਰਾ ਸਿਲਸਿਲਾ ਚੱਲਦਾ ਜੀ, ਤੇ ਫਿਰ ਇਹ ਜਵਾਕ ਫਿਰ ਪੂਰਾ ਐਂ ਮੰਨਦੇ ਆ ਇਸ ਤਰੀਕੇ ਨਾਲ?
ਹਾਂ, punjabi, ਹਾਂ। ਨਹੀਂ, ਕੋਚ ਤਾਂ ਚਲੋ ਹੈ ਨਹੀਂ, ਪਰ ਸਾਨੂੰ ਐਂ ਵੀ ਸਾਡੇ ਜਵਾਕ ਆ। ਹਾਂ, ਥੋੜ੍ਹੇ ਜਿਹੇ ਮੰਨਦੇ ਨੇ ਜੀ। ਸਾਡੇ ਇੱਕ ਦੋ ਭਾਜੀ ਜੇ ਹੋਰ ਨਹੀਂ ਆਏ ਸਾਡੇ ਨਾਲ, ਜਿਵੇਂ ਜਵਾਕ ਬਹੁਤ ਔਖੇ ਸਾਹਮਣੇ ਨੇ, ਤੁਹਾਨੂੰ ਪਤਾ ਘਰੇ ਦੋ ਜਵਾਕ ਔਖੇ ਹੋ ਜਾਂਦੇ ਨੇ ਸਾਹਮਣੇ, ਪਰ ਸਾਡੇ ਕੋਲ ਜਵਾਕ ਕਾਫੀ ਛੋਟੇ ਜਵਾਕ ਥੋੜ੍ਹਾ ਜਿਹਾ ਘੱਟ ਲਿਸਨ ਕਰਦੇ ਨੇ, ਵੱਡੇ ਜਵਾਕ ਤਾਂ ਸਿਆਣੇ ਨੇ ਜਿਵੇਂ ਬਹੁਤ ਨੇ।
ਹੂੰ ਹਾਂਜੀ ਜੀ ਜੀ
ਪਰ ਫਿਰ ਵੀ ਐਂ ਹੁੰਦਾ ਵੀ ਸਾਨੂੰ ਐਂ ਵੀ ਸਾਰੇ ਜਵਾਕ ਜੁੜੇ ਰਹਿਣ ਨਾਲ, ਵੀ football ਨਾਲ ਨਾਲ, ਤੇ ਮੇਨ ਗੱਲ ਸਾਨੂੰ punjabi ਬੋਲਣ ਇਹ ਵੀ ਇੱਥੇ ਆਉਂਦੇ ਨੇ ਗਰਾਊਂਡ 'ਚ ਵੀ ਫੋਨ ਤੋਂ ਟੀਵੀ ਤੋਂ ਬਚ ਕੇ ਰੋਟੀ ਖਾ ਲੈਂਦੇ ਨੇ ਰੱਜ ਕੇ ਘਰੇ ਜਾ ਕੇ।
ਜੀ ਹੂੰ ਤੇ ਇਹਦਾ ਜਦੋਂ ਤੋਂ ਤੁਸੀਂ ਇਹ ਸਾਰਾ ਸਿਲਸਿਲਾ ਸ਼ੁਰੂ ਕੀਤਾ, ਇਹਦਾ ਕੋਈ ਫਾਇਦਾ ਬੱਚਿਆਂ 'ਚ ਇੱਕ ਸਪੋਰਟਸਮੈਨਸ਼ਿਪ ਦੀ ਭਾਵਨਾ ਤੁਸੀਂ ਇਹ ਮਹਿਸੂਸ ਕੀਤੀ ਹੈ ਮਤਲਬ?
ਹਾਂਜੀ ਹਾਂਜੀ ਹਾਂਜੀ, ਫਰਕ ਆ, ਬਹੁਤ ਫਰਕ ਆ ਭਾਈ, ਅੱਗੇ ਨੂੰ ਬਹੁਤ ਫਰਕ ਆ।
ਹਾਂਜੀ ਜੀ।
ਜਵਾਕਾਂ ਨੂੰ ਘਰੋਂ ਟਾਈਮ ਪੁੱਛਣ ਲੈਂਦੇ, ਮੇਰੇ ਜਵਾਕ ਪੁੱਛਣ ਲੈਂਦੇ, ਹੋਰ ਵੀ ਜਵਾਕ ਪੁੱਛਣ ਵੀ ਅੱਜ ਟ੍ਰੇਨਿੰਗ ਤੇ ਕਿੰਨੇ ਵਜੇ ਜਾਣਾ, ਪਹਿਲਾਂ ਜਾਣਾ ਡੈਡੀ ਆਪਾਂ ਕਿਵੇਂ ਜਾਣਾ।
ਹੂੰ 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 ਜੀ
ਜਵਾਕਾਂ ਨੂੰ ਹੁੰਦਾ ਫੋਨ ਵੀ ਆਉਂਦੇ ਨੇ ਵਿੱਚ ਪੇਰੈਂਟਸ ਦੇ ਵੀ ਕੱਲ੍ਹ ਨੂੰ ਟ੍ਰੇਨਿੰਗ ਵੀ ਆ, ਮੌਸਮ ਆ, ਪਰ ਅਸੀਂ ਚਾਹੇ ਮੌਸਮ ਚਾਹੇ ਸਾਨੂੰ ਆ ਵੀ ਜਵਾਕ ਕਿਰਾਂ ਗਰਾਊਂਡ 'ਚ ਆਉਣੀ ਆਉਣ, ਵੀ ਜਵਾਕ ਗਰਾਊਂਡ 'ਚ ਆਉਣਗੇ, ਵਧੀਆ ਭੱਜਣਗੇ।
ਜੀ।
ਤੇ ਜਿਹੜੇ ਟੂਰਨਾਮੈਂਟ ਸਾਡੇ ਲੋਕਲ melbourne ਦੇ, ਜਿਵੇਂ ਹੁਣ ਗੇਮਾਂ ਹੋਈਆਂ ਐਡੀਲੇਡ, ਉੱਥੇ ਗਏ ਸੀ ਖੇਡਣ, ਜਿਹੜੇ ਲੋਕਲ ਟੂਰਨਾਮੈਂਟ ਹੁਣ ਸਾਡੇ ਜਵਾਕਾਂ ਜਿਵੇਂ ਅੰਡਰ 9, 11, 13 ਦੀਆਂ ਤਿੰਨ ਚਾਰ ਟੀਮਾਂ ਸਾਡੇ ਕੋਲ ਵਧੀਆ ਤਿਆਰ ਹੋ ਗਈਆਂ।
ਹੂੰ ਹੂੰ ਹੂੰ
ਹੁਣ ਜਿੱਥੇ ਵੀ ਟੂਰਨਾਮੈਂਟ ਹੋਊ ਅਸੀਂ ਪਾਰਟੀਸਪੇਟ ਕਰਾਂਗੇ ਜ਼ਰੂਰ, ਵੀ ਜਵਾਕਾਂ ਨੂੰ ਲੈ ਕੇ ਜਾਵਾਂਗੇ।
ਜੀ। ਸੋ ਮੈਂ ਇੱਕ ਚੀਜ਼ ਮੈਨੂੰ ਹੋਰ ਵੀ ਲੱਗਦੀ ਹੈ, ਖਾਸ ਤੌਰ ਤੇ ਇਹ ਬੱਚੇ ਖਾਸ ਮਾਝੇ ਮਾਲਵਾ ਦੁਆਬਾ ਸਾਰਾ ਹੀ ਹੈ, ਹਨਾ?
ਸਾਰੇ ਸਾਡਾ ਸਾਰਾ ਮਿਕਸ ਹੈ ਜੀ।
ਤੇ ਵੀ ਇੱਕ ਨਹੀਂ ਤੇ ਇਹ ਵੀ ਰੰਗ ਆਪਾਂ ਨੂੰ ਦੇਖਣ ਨੂੰ ਮਿਲਦਾ, ਕੋਈ ਦੁਆਬਾ ਕਲੱਬ ਬਣਾ ਲੈਂਦਾ, ਕੋਈ ਮਾਲਵਾ ਬਣਾ ਲੈਂਦਾ, ਹਨਾ?
ਹਾਂਜੀ, ਨਹੀਂ ਨਹੀਂ, ਸਾਡੇ ਕੋਲ ਨਹੀਂ ਹੈ। ਹਾਂਜੀ,
ਤੇ ਤੁਸੀਂ ਜਿਹੜਾ ਹੈ ਕਿ ਇਹ ਵੀ ਇੱਕ ਸਰੂਪ ਰੱਖਿਆ ਸਾਂਝੇ ਰੂਪ ਵਾਲਾ।
ਸਾਂਝੇ ਰੂਪ ਵੀ ਸਾਡੇ ਕੋਲ ਹੋਰ ਵੀ ਕਮਿਊਨਿਟੀ ਦੇ ਜਵਾਕ ਆਉਂਦੇ ਨੇ ਭਾਈ, ਸਾਨੂੰ ਇਹੋ ਜਿਹਾ ਕੁਝ ਨਹੀਂ ਹੈਗਾ। ਸਾਨੂੰ ਤਾਂ ਜਵਾਕਾਂ ਥਾਂ ਹੀ ਆ ਵੀ ਜਵਾਕ ਆ ਆਵੇ ਗਰਾਊਂਡ 'ਚ ਤੇ ਵਧੀਆ ਕੋਈ ਵੀ ਕਮਿਊਨਿਟੀ ਦਾ।
ਜੀ। ਹੂੰ ਹੂੰ
ਸਾਡੇ ਕੋਲ ਜਿਵੇਂ ਅਸੀਂ ਸੀਨੀਅਰ ਖੇਡਦੇ ਆ, ਸਾਡੇ ਕੋਲ ਕਈ ਕਮਿਊਨਿਟੀਆਂ ਦੇ ਸੀਨੀਅਰ ਵੀ ਆਉਂਦੇ ਨੇ ਵਿਚਾਰੇ, ਬਹੁਤ ਚੰਗੇ ਨੇ, ਬਹੁਤ ਫਰੈਂਡਲੀ ਨੇ ਸਾਡੇ, ਬਹੁਤ ਆਉਂਦੇ ਨੇ ਲੋਕ, ਪਰ ਵਧੀਆ ਫਰੈਂਡਲੀ।
ਜੀ ਜੀ ਜੀ
ਸਾਨੂੰ ਤਾਂ ਕੋਈ ਆਵੇ ਸਾਡੇ ਨਾਲ ਜੁਆਇਨ ਕਰੇ ਕੋਈ ਜਿਵੇਂ ਪਰਿਵਾਰਾਂ ਦਾ ਬਹੁਤ ਯੋਗਦਾਨ ਆ ਵਿੱਚ ਪਰਿਵਾਰ।
ਜੀ।
ਹਾਂਜੀ,
ਤੇ ਪਰਿਵਾਰ ਫਿਰ ਜਿਹੜਾ ਕਹਿ ਸਕਦੇ ਕਿ ਬੱਚੇ ਫਿਰ ਲੋਕ ਟਾਈਮ ਤੇ, ਆਪਣੇ punjabi ਆਮ ਤੌਰ ਤੇ ਟਾਈਮ ਦੇ ਹੈ ਨਹੀਂ ਪਾਬੰਦ ਉਹ ਇਹ।
ਪਰ ਜੀ ਤੁਹਾਡੇ ਸਾਹਮਣੇ ਅੱਜ ਤਾਂ ਤੁਹਾਡੇ ਸਾਹਮਣੇ ਜੀ ਸਾਰੇ ਟਾਈਮ ਨਹੀਂ ਆਏ ਨੇ, ਸਾਡੇ ਜਵਾਕ ਸਾਰੇ ਆਏ ਹੋਏ ਸੀ।
ਹਾਂ
ਅਸੀਂ ਕਿਹਾ ਹੋਇਆ ਇਹ ਚੀਜ਼ ਸੈਕਟ ਕਰਕੇ ਵੀ ਪਲੀਜ਼ ਜੇ ਤੁਸੀਂ ਜਵਾਕ ਲਿਆ ਕੇ ਫੈਂਸ ਕੋਲੇ ਖੜੋ, ਤੁਸੀਂ ਆਪਦਾ ਨਹੀਂ ਗੇੜਾ ਗੂੜਾ ਨਹੀਂ ਲੱਕ।
ਜੀ ਜੀ। ਹੂੰ
ਕਈ ਜਵਾਕਾਂ ਦੇ ਪੇਰੈਂਟਸ ਨੇ ਖੇਡਦੇ ਨੇ ਉਧਰ ਖੇਡਣ ਲੱਗ ਜਾਂਦੇ ਨੇ ਸੀਨੀਅਰ ਸਾਡੇ, ਪਰ ਅਸੀਂ ਐਂ ਕਿਹਾ ਵੀ ਸਾਡੇ 'ਚ ਤੁਸੀਂ ਦਖਲਅੰਦਾਜ਼ੀ ਨਹੀਂ ਦੇਣੀ, ਨਾ ਤਾਂ ਅਸੀਂ ਕੋਈ ਪੈਸਾ ਲੈਂਦੇ ਹਾਂ ਵੀਰ ਜੀ, ਪਹਿਲੀ ਗੱਲ ਤਾਂ ਅਸੀਂ ਕੋਈ ਪੈਸਾ ਨਹੀਂ, ਹਜੇ ਸਾਡੇ ਕੋਲ ਕੁਛ ਨਹੀਂ ਹੈਗਾ।
ਹਾਂਜੀ। ਹੂੰ ਅੱਛਾ ਜੀ। ਅੱਛਾ, ਕੋਈ ਮੈਂਬਰਸ਼ਿਪ ਕੋਈ ਜੀ।
ਅਸੀਂ ਜਵਾਕ ਤਿਆਰ ਕਰ ਰਹੇ ਹਾਂ, ਆਪਦੇ ਟਰਾਈ ਕਰ ਰਹੇ ਹਾਂ ਆਪਦੀ ਬੈਸਟ ਵੀ ਜਵਾਕ ਨੇ।
ਇਹ ਕਿੰਨੇ ਕਿੰਨੇ ਸਾਲਾਂ ਤੋਂ ਲੱਗੇ ਹੋਏ ਆ?
ਇਹ ਜਵਾਕ ਤਾਂ 2 ਸਾਲ ਹੋਏ ਸਾਨੂੰ ਜੀ ਲੱਗੇ ਨੂੰ।
ਜੀ। ਅੱਛਾ, ਪਹਿਲਾਂ ਤੁਸੀਂ ਆਪ ਖੇਡੇ ਸੀ, ਕਲੱਬ 16 ਦਾ ਬਣਿਆ ਹੋਇਆ ਨਾ?
ਪਹਿਲਾਂ ਕਲੱਬ 16 ਦਾ ਬਣਿਆ ਜੀ, ਹੁਣ ਜਵਾਕ ਤਾਂ ਪਿਛਲੇ ਸਾਲ ਦੇ ਸ਼ੁਰੂ ਕੀਤੇ ਜਾਂ 21 ਥੋੜ੍ਹੇ ਵੱਧ ਗਏ ਜਵਾਕ, ਪਰ ਅਸੀਂ ਤਾਂ ਬਹੁਤ ਚਿਰ ਦੇ ਜੁੜੇ ਹੋਏ ਹਾਂ।
ਜੀ ਜੀ ਜੀ।
ਪਰ ਸਾਨੂੰ ਐਂ ਵੀ ਹੁਣ ਚੱਲ ਅਸੀਂ ਖੇਡ ਲਏ, ਹੁਣ ਆਪ ਵੀ ਜਵਾਕਾਂ ਨੂੰ ਹੱਲਾਸ਼ੇਰੀ ਦਈਏ ਵੱਧ ਤੋਂ ਵੱਧ।
ਇੱਧਰ ਕਰੀਏ ਤੇ ਇਹਦੇ ਚੋਂ ਜਵਾਕ ਫਿਰ ਕੁਝ ਨਿਕਲੇ ਅੱਗੇ ਕਲੱਬਾਂ ਕਲੁੱਬਾਂ 'ਚ ਕੋਈ ਜਾ ਰਹੇ ਅੱਗੇ ਜਾਂ ਪ੍ਰੋਫੈਸ਼ਨਲ ਮੈਚਾਂ 'ਚ?
ਹਾਂ, ਮੇਰੀ ਕੁੜੀ ਖੇਡਦੀ ਜਿਵੇਂ ਵਧੀਆ ਜੀ ਅੰਡਰ 13 ਚ ਵਧੀਆ, ਉਹ ਦੋ ਕਲੱਬਾਂ ਕਰੇਗੀ ਸਿਟੀ 'ਚ ਖੇਡਦੀ ਇੱਥੇ ਇੱਕ, ਉਹਨੇ 2 ਦਿਨ ਮੰਗਲਵਾਰ ਤੇ ਵੀਰਵਾਰ ਉਹਦੀ ਟ੍ਰੇਨਿੰਗ ਹੁੰਦੀ ਮੇਰੀ ਦੋਨੇ ਕੁੜੀਆਂ, ਪਰ ਮੇਰੀ ਛੋਟੀ ਕੁੜੀ ਖੇਡਦੀ ਆ।
ਹੂੰ ਹੂੰ ਹਾਂਜੀ। ਹੂੰ
ਤੇ ਇੱਕ ਮੁੰਡਾ ਮਨਜੋਤ ਆ ਜੀ, ਉਹ ਵੀ ਵਧੀਆ ਕਲੱਬ ਕੰਨੀਓ ਖੇਡਦਾ, ਚੰਗੇ ਕਲੱਬ ਕੰਨੀਓ। ਤਿੰਨ ਚਾਰ ਜਵਾਕ ਨੇ ਵਧੀਆ ਖੇਡਦੇ ਨੇ ਜੀ, ਵਧੀਆ ਨੇ।
ਜੀ ਜੀ।
ਹਾਂ,
ਤੇ ਇਹ ਜਿਹੜਾ ਕਹਿ ਸਕਦੇ ਕਿ ਜਿੱਦਾਂ ਹੁਣ ਬੇਸਿਕਸ ਕੀ ਹੁੰਦਾ ਜਾਣੀ ਇਹਦਾ soccer ਦਾ, ਕਿੱਥੋਂ ਬੱਚੇ ਦੀ ਸ਼ੁਰੂਆਤ ਕਿਵੇਂ ਕਰ?
ਬੇਸਿਕ ਜਿਵੇਂ ਜਿਵੇਂ ਹੁਣ ਪਹਿਲਾਂ ਤਾਂ ਜਿਵੇਂ ਅੱਜ ਕਈ ਜਵਾਕ ਆਏ ਨੇ, ਬੇਸਿਕ ਤਾਂ ਅਸੀਂ 1 2 ਕਰਾਉਂਦੇ ਉਹਨਾਂ ਨੂੰ ਪਹਿਲਾਂ football ਦੇ ਕੇ, ਪਹਿਲਾਂ ਉਹਨੂੰ ਪਤਾ ਲੱਗੇ ਵੀ ਪੈਰ ਲਾਉਣ ਦਾ football ਦਾ, ਜਵਾਕ ਨੂੰ ਪੈਰ ਲਾਉਣ ਦੇ ਨਹੀਂ ਪਤਾ।
ਹਾਂਜੀ। ਹੂੰ ਹੂੰ ਹੂੰ
ਪਹਿਲਾਂ ਤਾਂ ਉਹਨੂੰ ਫਸਟ ਟੱਚ ਜਿਵੇਂ ਇੱਥੋਂ ਪਹਿਲਾਂ ਜਿਵੇਂ ਗੇੜਾ ਕਰਾਉਂਦੇ, ਐਕਸਰਸਾਈਜ਼ ਕਰਾਉਂਦੇ ਆ, ਉਹ ਤੋਂ ਬਾਅਦ ਬੇਸਿਕ ਦੱਸਦੇ ਉਹਨਾਂ ਨੂੰ 2-4 ਹਫ਼ਤੇ 'ਚ ਬੇਸਿਕ ਜਵਾਕਾਂ ਨੂੰ ਮਸਾਂ ਪਤਾ ਲੱਗਦਾ, ਤੁਸੀਂ ਦੇਖ ਲਿਓ ਚਾਹੇ ਬੇਸਿਕ ਉਹਨਾਂ ਨੂੰ 1 2 ਦਾ ਜਿਵੇਂ ਸਟਾਪ ਕਿਵੇਂ ਕਰਨੀ ਆ, ਬਾਲ ਦੇਣੀ ਕਿਵੇਂ ਆ।
ਹੂੰ ਹੂੰ ਜੀ। ਹੂੰ
ਸਾਨੂੰ ਐਂ ਹੁੰਦਾ ਪੈਰ ਹੀ ਨਾ ਕੋਈ ਮਰੋੜ ਲਵੇ ਪਹਿਲਾਂ ਜਿਹੜਾ ਜਵਾਕ ਆਉਂਦਾ।
ਹੂੰ
football ਦਾ ਇਹ ਆ ਵੀ ਜਦੋਂ ਬੇਸਿਕ ਤੁਹਾਨੂੰ ਪਤਾ ਲੱਗ ਗਿਆ football ਦਾ, football ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਬਾਅਦ 'ਚ। ਮੇਨ ਤਾਂ ਬੇਸਿਕ ਆ, ਜਦੋਂ ਬੇਸਿਕ ਤੋਂ ਸਟਾਰਟ ਹੋਣ ਲੱਗੀ।
ਹੂੰ ਜੀ। ਸੋ ਬਿਲਕੁਲ ਜੀ।
ਹਾਂ
ਸੋ ਬਾਈ ਜੀ ਹੋਰਾਂ ਨੇ ਦੱਸਿਆ ਖਾਸ ਤੌਰ ਦੇ ਉੱਤੇ ਕਿ ਸਾਰੇ ਜੁੜੇ ਹੋਏ ਆ।
ਹਾਂਜੀ,
ਤੇ ਇੱਥੇ ਜਿਹੜਾ ਕਹਿ ਸਕਦੇ ਆ ਕਿ ਜੇ ਹੁਣ ਇਹ ਸਾਰੇ ਬੱਚਿਆਂ ਦੀ ਗੱਲ ਕਰਨੀ ਹੋਵੇ ਤੇ ਆਮ ਤੌਰ ਤੇ ਇੱਕ ਆਪਾਂ ਫਿਲਮਾਂ 'ਚ ਵੀ ਦੇਖ ਲਿਆ ਜਾਂ ਸਾਰਾ ਹੋਰ ਵੀ ਦੇਖ ਲਿਆ, ਇਹ ਘੂਰ ਕੱਪ ਵਾਲੀ ਸਹਿੰਦੇ ਨਹੀਂ, ਫਿਰ ਉਹ ਕਿਵੇਂ ਮੈਨੇਜ ਹੁੰਦਾ ਸਾਰਾ?
ਪਰ ਵੀਰ ਜੀ, ਅਸੀਂ ਘੂਰਦੇ ਵੀ ਆ, ਜਿਵੇਂ ਸਾਡਾ ਭਾਜੀ ਇੱਕ ਟੋਨੀ ਆਉਂਦੇ ਨੇ, ਉਹਨਾਂ ਤੋਂ ਬਹੁਤ ਜਵਾਕ ਡਰਦੇ ਨੇ, ਸਾਡੇ ਤੋਂ ਨਹੀਂ ਡਰਦੇ, ਉਹਨਾਂ ਤੋਂ ਬਹੁਤ ਡਰਦੇ ਨੇ, ਉਹ ਤਾਂ ਬਹੁਤ ਸਟ੍ਰਿਕਟ ਨੇ।
ਅੱਛਾ
ਉਹ ਤਾਂ ਜਿਵੇਂ ਉਹ ਕਹਿੰਦਾ ਹੋਵੇ, ਜਿਵੇਂ ਕਿਸੇ ਨੇ ਗਲਤੀ ਕੀਤੀ ਮਾੜੀ ਮੋਟੀ, ਉਹਨੇ ਕਹਿਣਾ ਵੀ ਗੇੜਾ ਲਾ ਕੇ ਆ ਗਰਾਊਂਡ ਦੇ ਆਲੇ ਦੁਆਲੇ।
ਜੀ। ਹਾਂ, ਇਹ ਫੌਜੀਆਂ ਵਾਲਾ ਹਿਸਾਬ ਹੈ ਨਾ। ਹਾਂ।
ਹਾਂ, ਵੀ ਇੱਕ ਗੇੜਾ ਲਾ ਜਾਂ ਦੋ ਗੇੜੇ, ਉਹਨਾਂ ਨੇ ਕਹਿਣਾ ਜਦੀ।
ਹੂੰ।
ਅਸੀਂ ਵੀ ਕੱਢ ਲੈਣੇ ਜਵਾਕ, ਅਸੀਂ ਵੀ ਕਹਿੰਦੇ ਨੇ ਜੇ ਕੋਈ ਗਲਤੀ ਕੀਤੀ ਆ ਤੁਸੀਂ, ਜਿਵੇਂ ਕੋਨਾਂ ਦੇ ਵਿੱਚ ਟ੍ਰੇਨਿੰਗ ਕਰ ਦਿੰਦੇ ਆ, ਜੇ ਕੋਨ ਟੱਚ ਕੀਤੀ ਬਾਲ ਵੀ ਤੁਹਾਨੂੰ ਆਹ ਪਨਿਸ਼ਮੈਂਟ ਆ, ਜਿਵੇਂ ਆਹ ਕਸ ਕਰਨਾ ਤੁਸੀਂ, ਫਿਰ ਜਵਾਕ ਥੋੜ੍ਹਾ ਜਿਹਾ ਖਿਆਲ ਰੱਖਦੇ ਨੇ ਵੀ ਮੇਰਾ ਗੇੜਾ ਲੱਗੂ ਜਾਂ ਮੈਨੂੰ ਆਹ ਦੇਣਗੇ, ਫਿਰ ਐਂ ਥੋੜ੍ਹਾ ਜਿਹਾ ਉਹਨਾਂ ਨੂੰ ਹੋ ਜਾਂਦਾ, ਪਰ ਜਵਾਕ ਲਿਸਨ ਕਰਦੇ ਨੇ ਵੀਰ ਜੀ।
ਹਾਂਜੀ। ਜੀ। ਹੂੰ। ਹੂੰ। ਜੀ। ਜੀ। ਤੇ ਤੁਹਾਨੂੰ ਤੇ ਆਪ ਦਾ ਜਿਹੜਾ ਇੱਕ ਹੋਰ ਚੀਜ਼ ਆ ਖਾਸ, ਉਹਦੇ ਆਪਾਂ ਇੱਥੇ 40 ਘੰਟੇ 50 ਘੰਟੇ ਵਾਲੇ ਚੱਕਰ 'ਚ ਫਸੇ ਹੋਏ ਆ, ਹਨਾ, ਤੇ ਉਹਦੇ 'ਚ ਫਿਰ ਆਪ ਇਹ ਮੈਨੇਜ ਕਰਨਾ, ਐਵਰੀ ਵੀਕ ਆਉਣਾ ਜਾਂ ਕੁਝ ਹੋਰ ਕਰਕੇ, ਇਹਦੇ ਪਿੱਛੇ ਮੋਟੀਵੇਸ਼ਨ ਕੀ ਆ?
ਹਾਂਜੀ ਹਾਂਜੀ ਵੀਰ ਜੀ, ਪਹਿਲਾਂ ਸਾਡਾ ਕੰਮ ਅਸੀਂ ਬਹੁਤ ਕਰ ਲਿਆ, ਮੈਨੂੰ ਵੀ ਹੋ ਗਏ ਜਿਵੇਂ 24-25 ਸਾਲ ਬਾਹਰ ਕੰਟਰੀ 'ਚ, ਬਹੁਤ ਕੰਮ ਕਰ ਲਿਆ, ਪਰ ਉਹੀ ਆ ਜੀ, ਬਸ ਆਪਣੇ ਹੁਣ ਖਰਚੇ ਬੇਸਿਕ ਚੱਲੀ ਜਾਂਦੇ ਨੇ, ਠੀਕ ਆ।
ਹੂੰ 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 ਹੂੰ
ਹੁਣ ਸਾਰਾ ਤੁਹਾਨੂੰ ਵੀ, ਤੁਸੀਂ ਵੀ ਸਿਆਣੇ ਹੋ, ਸਾਰੇ ਸਿਆਣੇ ਨੇ, ਇੱਕ ਦਿਨ ਤਾਂ ਸਾਰਾ ਕੁਝ ਹੋਣਾ ਨਹੀਂ, ਪਰ ਸਾਨੂੰ ਵੀ ਇਹ ਆਪਣਾ ਸਾਰਾ ਇਹੀ ਆ ਸਰਮਾਇਆ, ਇਹੀ ਪ੍ਰਾਪਰਟੀ ਆਪਣੀ, ਵੀ ਚੱਲ ਗਰਾਊਂਡ ਨਾਲ ਅਸੀਂ ਜੁੜੇ ਆ, ਜਵਾਕ ਸਾਡੇ ਜੁੜ ਜਾਣ, ਕੰਮ ਤਾਂ ਚੱਲੀ ਜਾਣੇ ਨੇ ਵੀਰ ਜੀ।
ਹੂੰ। ਸਰਮਾਇਆ। ਹੂੰ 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 ਹੂੰ
ਕੰਮ ਤਾਂ ਤੁਹਾਨੂੰ ਪਤਾ ਆਪਣੇ ਮਹਾਰਾਜ ਨੇ ਲੰਗਰ ਲਾਇਆ ਗੁਰੂ ਨਾਨਕ ਜੀ ਨੇ 20 ਰੁਪਈਆਂ ਦਾ, ਉਹ ਮੁੱਕਿਆ ਹੀ ਨਹੀਂ ਨਾ ਮੁੱਕਣਾ, ਆਪਣਾ ਸਾਰਾ ਕੁਝ ਸਹੀ ਆ, ਪਰ ਸਾਨੂੰ ਆਹ ਵੀ ਆਪਾਂ ਆਪਣੀ ਆਹ ਜਨਸੰਖਿਆ ਸਾਂਭ ਕੇ ਰੱਖੀਏ, punjabi ਬੋਲਣ।
ਹੂੰ ਹੂੰ ਹੂੰ। ਜਿਹੜੀ ਜਨਰੇਸ਼ਨ ਸਾਂਭ ਕੇ ਰੱਖੀ ਹੈ ਨਾ ਜੀ। ਹਾਂਜੀ।
ਹੁਣ ਸਾਡੇ ਮੇਰੇ ਜਵਾਕ ਨੇ ਦੋ ਹੀ ਗੁਰੂ ਘਰ ਜਾਂਦੇ ਨੇ, ਦੋਨੇ ਹੀ ਬੇਟੀਆਂ ਮੇਰੀਆਂ ਸੰਥਿਆ ਜਾਂ ਕੀਤੀ ਆ, ਗੁਰਬਾਣੀ ਸੰਥਿਆ ਲਈ ਵੀ ਆ, ਕੀਰਤਨ ਕਰਦੇ ਨੇ ਦੋ ਹੀ ਕੁੜੀਆਂ ਮੇਰੀਆਂ, ਨਾਲ ਇੱਧਰ ਵੀ ਜੋੜੇ ਹੋਏ ਨੇ।
ਹੂੰ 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 ਹੂੰ
ਸਾਰੇ ਪਾਸੇ ਟਰਾਈ ਕਰੀਦਾ ਬੈਸਟ, ਕੰਮ ਵੀ ਕਰੀਦਾ, ਪਰ ਇੱਧਰ ਵੱਧ ਧਿਆਨ ਰੱਖੀਦਾ।
ਹੂੰ ਹੂੰ। ਜੀ।
ਅਸੀਂ ਤਿੰਨ ਚਾਰ ਮੁੰਡੇ ਆ, ਅਸੀਂ ਕਮਿਟਮੈਂਟ ਆ, ਅਸੀਂ ਕਿਤੇ ਜਾ ਨਹੀਂ ਸਕਦੇ ਸੈਟਰਡੇ ਪੱਕੀ, ਅਸੀਂ ਨਹੀਂ, ਸਾਨੂੰ ਕੋਈ ਸੰਡੇ ਸੈਟਰਡੇ ਮੈਂ ਨਹੀਂ ਕਿਤੇ ਜਾ ਸਕਦਾ।
ਹੂੰ। ਅੱਛਾ, ਠੀਕ ਹੈ ਜੀ।
ਸੰਡੇ ਗੁਰੂ ਘਰ ਜਾਣਾ, ਉੱਥੇ ਜਵਾਕਾਂ ਦੀ ਕਲਾਸ 10 ਤੋਂ 2 punjabi ਦੀ, ਕੀਰਤਨ ਦੀ ਮੇਰੀ ਵੱਡੀ ਕੁੜੀ ਪੜ੍ਹਾਉਂਦੀ ਆ ਉੱਥੇ, ਜਿਵੇਂ ਛੋਟੀ ਮੇਰੀ ਪੜ੍ਹਦੀ ਆ।
ਹਾਂਜੀ ਹਾਂਜੀ। ਜੀ। ਹਾਂਜੀ ਹਾਂਜੀ।
ਪਰ ਇਹ ਮੈਂ ਕਿਹਾ ਹੋਇਆ ਵੀ ਆਪਦੇ ਰਿਸ਼ਤੇਦਾਰਾਂ ਭੈਣ ਭਾਈ ਨੂੰ ਵੀ ਸੰਡੇ ਨਹੀਂ ਮੈਂ ਕਿਤੇ ਜਾ ਸਕਦਾ, ਨਾ ਸੈਟਰਡੇ, ਆਹੀ ਆ ਬਸ।
ਜੀ। ਤੇ 5 ਦਿਨ ਕੰਮ ਤੇ।
ਚਲੋ ਪੰਜ, ਹਾਂ 5 ਦਿਨ ਕੰਮ ਤੇ ਪੂਰੀ ਆ ਜੀ, ਪਰ ਇੱਧਰ ਵੱਧ ਧਿਆਨ ਰੱਖੀਦਾ, ਕੰਮ ਮਾੜਾ ਮੋਟਾ ਘੱਟ, ਪਰ ਇੱਧਰ ਜਵਾਕਾਂ ਦਾ ਕਿਉਂਕਿ ਕਮਿਟਮੈਂਟ ਆ, ਜਵਾਕ ਆਉਂਦੇ ਨੇ, ਜੇ ਅਸੀਂ ਨਾ ਆਏ ਫਿਰ ਪੇਰੈਂਟਸ ਨਹੀਂ ਲੈ ਕੇ ਨਹੀਂ ਆਉਣਾ, ਇੱਕ ਨਹੀਂ ਹੁੰਦਾ ਜੀ।
ਜੀ ਜੀ, ਪੂਰੀ ਡੈਡੀਕੇਸ਼ਨ ਆਣੀ ਕਿ। ਹੂੰ। ਉਹਨਾਂ ਨੇ ਬਿਲਕੁਲ ਬਿਲਕੁਲ। ਤੇ ਐਕਟਿਵਲੀ ਤੁਸੀਂ ਕਿੰਨੇ ਜਾਣੇ ਕੋਚਿੰਗ ਦੇ ਵਿੱਚ ਇਨਵੋਲਵ ਆ?
ਅਸੀਂ ਪੰਜ ਛੇ ਜਾਣੇ ਆ ਮੁੰਡੇ ਜੀ। ਇੱਕ ਭਾਜੀ ਸਾਡਾ ਜਿਹਨੇ ਸ਼ੁਰੂਆਤ ਕੀਤੀ, ਭਾਜੀ ਟੋਨੀ ਆ, ਬਹੁਤ ਵਧੀਆ ਕੋਚਿੰਗ ਆ, ਉਹ ਇੰਡੀਆ ਤੋਂ ਕੋਚ ਸੀ, ਵਧੀਆ ਤਕੜੇ ਕਲੱਬ ਕਨੇ ਖੇਡਦੇ ਸੀ।
ਹਾਂਜੀ। ਜੀ ਜੀ।
ਨਵੀਂ ਭਾਜੀ ਨੇ, ਇੱਕ ਮੁੰਡਾ ਮਨਪ੍ਰੀਤ ਆ, ਉਹ ਨਹੀਂ ਆਇਆ, ਬਿਮਾਰ ਅੱਜ ਮੈਨੂੰ ਲੱਗਦਾ, ਤੇ ਆ ਮੁੰਡਾ ਕੁਲਵਿੰਦਰ ਆ, ਤੇ ਦੋ ਤਿੰਨ ਮੁੰਡੇ ਹੋਰ ਨੇ, ਜਿਵੇਂ ਉਹ ਤਾਂ ਗੈਰੀ ਹੁਣੀ ਨੇ, ਉਹ ਮੁੰਡੇ ਉਹ ਸੀਨੀਅਰ ਦੇ ਖਿਆਲ ਰੱਖਦੇ ਨੇ, ਗੈਰੀ ਆ ਮੁੰਡਾ ਰੈਂਪ ਆ, ਉਹ ਸਾਰੇ ਸੀਨੀਅਰ ਦੇ ਰੱਖਦੇ ਨੇ ਖਿਆਲ, ਤੇ ਅਸੀਂ ਵੀ ਨਾਲ ਸਾਰੇ ਜਣੇ ਬਸ ਆਈ ਆ ਟੂਗੇਦਰ ਹੋ ਕੇ।
ਹਾਂਜੀ। ਜੀ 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 ਜੀ। ਤੇ ਇਹਦੇ ਵਿੱਚ ਇੱਕ ਹੋਰ ਵੀ ਚੀਜ਼ ਹੈ, ਇੱਕ ਜਿਹੜਾ ਹੋਰ ਹੁੰਦਾ ਵੀ ਖਾਸ ਤੌਰ ਕਲੱਬਾਂ 'ਚੋਂ ਆਪ ਦਾ ਜਿਹੜਾ ਪਿਆਰ ਆਪਸੀ ਜਿਹੜਾ ਮੁਹੱਬਤ ਆ ਉਹ ਵੀ ਡਿਵੈਲਪ ਹੁੰਦੀ ਹੈਗੀ, ਉਹ ਕਿੰਨਾ ਕੁ ਹੋਇਆ ਜਿਹੜਾ ਆਪਸੀ 'ਚ?
ਭਾਜੀ ਉਹੀ ਡਿਵੈਲਪਮੈਂਟ ਆ, ਜਿਵੇਂ ਸਾਡਾ ਪਿੰਡ ਇੱਥੇ 70-80 ਦੇ ਲੋਕ ਆਏ ਨੇ ਸਾਡੇ ਪਿੰਡ ਦੇ, ਬਹੁਤ ਜਾਣੇ, 100 ਫੈਮਿਲੀ ਆ, ਪਰ ਉਦੋਂ ਵੱਧ ਮੈਂ ਇਹ ਮੁੰਡਿਆਂ ਨਾਲ ਵਰਤਦਾ ਜਿਹੜਾ ਨਾਲ ਖੇਡਦਾ, ਇਹਨਾਂ ਨਾਲ ਵੀਕਐਂਡ ਤੇ, ਜਿਵੇਂ ਆਹੀ ਸਾਡਾ ਰੈਡੀ ਕਰਦਾ, ਆਹੀ ਪਾਰਟੀ ਸਾਡਾ ਸਾਰਾ ਕੁਝ ਆਹੀ ਆ, ਮਿਲਦੇ ਵਰਤਦੇ ਆ ਵੀਕਐਂਡ, ਕਰੀਬ ਰਹਿੰਦੇ ਆ ਇੱਥੇ ਬਹੁਤ ਟਾਈਮ ਤੋਂ, ਇਹ ਸਾਡਾ ਆਪ ਦੁੱਖ ਸੁੱਖ ਸਾਂਝੇ ਆ।
ਅੱਛਾ। ਹਾਂਜੀ। ਹੂੰ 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 ਹੂੰ।
ਪਹਿਲਾਂ ਅਸੀਂ ਇੱਕ ਦੂਜੇ ਦੇ ਜੇ ਕੋਈ ਗੱਲਬਾਤ ਨਹੀਂ, ਅਸੀਂ ਪਹਿਲਾਂ ਜਾਂਦੇ ਇੱਕ ਦੂਜੇ ਦੇ, ਇਹ ਸਾਡੇ ਰਿਸ਼ਤੇਦਾਰੀ, ਇਹੀ ਸਾਡੇ ਭਾਈ ਨੇ, ਰਿਸ਼ਤੇਦਾਰਾਂ ਨਾਲੋਂ ਵੱਧ ਕੇ, ਜਿਵੇਂ ਗੁਆਂਢ ਮੱਥਾ ਹੋ ਜਾਂਦਾ ਆਪਣਾ ਨਾ, ਇਹ ਚੀਜ਼ ਆ।
ਜੀ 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 ਜੀ। ਤੇ ਕੋਈ ਜਿਹੜਾ ਜਿੱਦਾਂ ਬਾਈ ਹੋਰਾਂ ਨੇ ਤਾਂ ਆਪਣਾ ਨੰਬਰ ਦੇਤਾ ਨਵਦੀਪ ਹੋਰਾਂ ਨੇ, ਪਰ ਜਿਹੜਾ ਬੇਸ ਜਿਹੜਾ ਤੁਹਾਡਾ ਮੇਨ ਕੰਟੈਕਟ ਨੰਬਰ ਆ ਜਿਹੜਾ ਤੁਹਾਡਾ ਕੀ ਕੀ ਹੈਗਾ ਉਹ ਦੱਸ ਦਿਓ ਮਾੜਾ ਜਿਹਾ।
ਹਾਂਜੀ, ਮੇਨ ਨੰਬਰ ਤਾਂ ਜੀ ਇੱਕ ਮੈਂ ਦੇ ਦੇਣਾ ਤੁਹਾਨੂੰ, ਇੱਕ ਭਾਜੀ ਦਾ ਤੁਹਾਨੂੰ ਮੈਂ ਹੋਰ ਦੇ ਦੂੰਗਾ, 0421 504 857 ਮੇਰਾ ਨੰਬਰ ਆ।
ਜੀ
ਜੇ ਕਿਸੇ ਨੇ ਜਵਾਕ ਲੈ ਕੇ ਆਉਣਾ ਨੇ, ਜੀ ਆਇਆਂ ਨੂੰ ਕਦ ਮਰਜ਼ੀ ਲਿਆਵੇ, ਕੋਈ ਕਮਿਊਨਿਟੀ ਦਾ ਜਵਾਕ ਆ, ਸੈਚਰਡੇ ਅਸੀਂ 4 ਵਜੇ ਟ੍ਰੇਨਿੰਗ ਸ਼ੁਰੂ ਕਰਦੇ ਹਾਂ।
ਜੀ। ਹਾਂਜੀ। ਇਹ ਲੋਕੇਸ਼ਨ ਐਡਰੈਸ ਕੀ ਹੈ ਇਹਦਾ?
ਇਹਦਾ ਹਾਈਲੈਂਡ ਆ ਜੀ, ਆਹ ਕ੍ਰੇਗੀਵਨ ਹਾਈਲੈਂਡ ਰੋਡ ਆ ਜੀ ਆਹ।
ਜੀ।
ਤੇ ਗਰਾਊਂਡ 'ਚ ਇੱਥੇ ਨਾਲ ਹੀ ਆ ਕ੍ਰੇਗੀਵਨ ਹਾਈਲੈਂਡ ਰੋਡ ਤੇ ਨਵਾਂ ਗਰਾਊਂਡ ਆ, ਵਧੀਆ ਗਰਾਊਂਡ ਆ, ਬਹੁਤ ਵਧੀਆ, ਤੁਸੀਂ ਦੇਖ ਲਿਆ।
ਗਰਾਊਂਡ ਜਿਹੜਾ ਉੱਥੇ ਆਉਣਾ ਜੀ। ਹਾਂਜੀ।
ਤੇ ਇੱਥੇ ਜਦੋਂ ਵੀ ਮਰਜ਼ੀ ਜਵਾਕ ਲਿਆਓ, ਪਰ ਅਸੀਂ ਇੱਕ ਦਿਨ ਟ੍ਰੇਨਿੰਗ ਕਰਾਉਂਦੇ ਆ। ਹੁਣ ਗਾਹਾਂ ਵਾਲੇ ਗਾਹਾਂ ਮੈਚ ਫਰੈਂਡਲੀ ਕਰਾਇਆ ਕਰਨੇ ਨੇ, ਫਿਰ ਜਿਹੜਾ ਟੂਰਨਾਮੈਂਟ ਹੋਇਆ ਕਰੂ melbourne 'ਚ ਲੋਕਲ ਟੂਰਨਾਮੈਂਟ, ਉਹ ਟੂਰਨਾਮੈਂਟ ਵੀ ਜਵਾਕਾਂ ਨੂੰ ਕਢਾਇਆ ਕਰਾਂਗੇ, ਉੱਥੇ ਪਾਰਟਿਸਿਪੇਟ ਕਰਿਆ ਕਰਾਂਗੇ, ਜਵਾਕ ਲੈ ਕੇ ਜਾਇਆ ਕਰਾਂਗੇ, ਕਿਉਂਕਿ ਪੇਰੈਂਟਸ ਦਾ ਬਹੁਤ ਯੋਗਦਾਨ ਆ ਵੱਡਾ, ਪੇਰੈਂਟਸ ਵੀ ਨਾਲ ਆਉਂਦੇ ਨੇ ਨਾ।
ਹੂੰ। ਹਾਂ ਜੀ। ਹੂੰ, ਆਉਂਦੇ, ਹਾਂਜੀ
ਹਾਂ, ਤੇ ਜਵਾਕਾਂ ਨੂੰ ਤੁਹਾਨੂੰ ਪਤਾ ਪੇਰੈਂਟਸ ਦਾ ਬਹੁਤ ਜ਼ਰੂਰੀ ਹੈ ਨਾਲ।
ਜੀ।
ਨਾ ਨਾ, ਧੰਨਵਾਦ, ਤੁਸੀਂ ਆਏ ਹੋ ਵੀਰ ਜੀ, ਬਹੁਤ ਤੁਹਾਡਾ ਧੰਨਵਾਦ।
ਬਹੁਤ ਮਿਹਰਬਾਨੀ ਬਾਈ ਜੀ। ਜੀ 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 ਜੀ
ਨਾ ਨਾ, ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਆਏ ਹੋ, ਸਾਡਾ ਕਵਰ ਕੀਤਾ, ਬਹੁਤ ਵਧੀਆ, ਮਿਹਰਬਾਨੀ ਵੀਰ ਜੀ, thank you ਭਾਜੀ।
ਜੀ।
ਆਪਣਾ ਨਾਮ ਪਲਵਿੰਦਰ ਸਿੰਘ ਹੈ ਬਾਈ ਜੀ।
ਕਿਹੜੇ ਇਲਾਕੇ ਨੂੰ ਬਿਲੋਂਗ ਕਰਦੇ ਹੋ ਜੀ?
ਅਸੀਂ amritsar ਸਾਹਿਬ ਤੋਂ ਬਿਲੋਂਗ ਕਰਦੇ ਹਾਂ ਜੀ।
ਜੀ, ਜਾਣੀ ਕਹਿ ਦਈਏ ਵੀ ਪਹਿਲਾਂ ਬਾਈ ਜੀ ਹੋਰੀ ਦੁਆਬੇ ਵਾਲੇ ਟੱਕਰੇ, ਫੇਰ ਮਾਲਵੇ ਵਾਲੇ ਟੱਕਰੇ ਤੇ ਹੁਣ ਮਾਝੇ ਵਾਲੇ ਟੱਕਰ ਗਏ ਹੈ ਜੀ।
ਹਾਂਜੀ ਹਾਂਜੀ, ਪੂਰਾ punjab ਹੈ ਜੀ।
ਜੀ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ
ਨਾਰਦਰਨ ਯੂਨਾਈਟਿਡ ਦੇ ਵਿੱਚ ਪੂਰਾ punjab ਦੇਖਣ ਨੂੰ ਮਿਲ ਰਿਹਾ। ਤੇ ਇਹ ਇਸ ਕਲੱਬ ਨਾਲ ਕਿਵੇਂ ਜੁੜੇ ਤੇ ਇਹ ਸਾਰਾ ਕੀ ਸਿਲਸਿਲਾ, ਪਿੱਛੇ ਸਪੋਰਟਸ ਦਾ ਬੈਕਗ੍ਰਾਉਂਡ ਰਿਹਾ ਤੁਹਾਡਾ?
ਹਾਂਜੀ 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 ਬਾਈ ਜੀ, ਮੈਂ ਖੁਦ ਆਪ district level, Punjab level under 16 ਮੈਂ ਖੁਦ soccer ਖੇਡੀ ਆ ਤੇ ਇਸ ਕਰਕੇ ਮੈਨੂੰ soccer ਦਾ ਤੇ ਪਹਿਲੇ ਦਿਨ ਤੋਂ ਹੀ ਚੇਟਕ ਆ।
ਜੀ ਜੀ ਜੀ।
ਸਕੂਲ ਟਾਈਮ ਤੋਂ ਹੀ ਮੈਂ ਖੇਡਦਾ ਆ ਰਿਹਾ ਤੇ ਇਸ ਕਰਕੇ ਆ ਵੀ ਇਸ ਕਰਕੇ football ਤੇ ਆਪਣੇ ਬਲੱਡ 'ਚ ਹੀ ਆ।
ਤੇ ਫਿਰ ਇੱਥੇ ਕਦੋਂ ਆਏ, ਪ੍ਰਵਾਸ ਕਰਕੇ ਦਾਣਾ ਪਾਣੀ ਕਦੋਂ ਲਿਆਇਆ?
ਇੱਥੇ ਜੀ ਮੈਂ ਆਇਆ ਜੀ 2014 'ਚ।
ਜੀ
ਹਾਂਜੀ, ਉਸ ਤੋਂ ਪਹਿਲਾਂ ਮੈਂ ਯੂਰਪ ਵਾਲੀ ਸਾਈਡ ਤੇ ਰਿਹਾ ਜੀ।
ਜੀ
2005 ਦਾ ਘਰੋਂ ਨਿਕਲੇ ਆ ਤੇ ਘੁੰਮਦੇ ਘੁਮਾਉਂਦੇ ਫਿਰ 2014 'ਚ ਜਿਹੜਾ ਵਾ australia ਪਹੁੰਚੇ ਆ ਤੇ ਜਿੱਥੇ ਵੀ ਗਏ soccer ਨਾਲ ਹੀ ਆ।
ਜੀ। ਹੂੰ। ਜੀ
ਯੂਰਪ ਗਏ, ਉੱਥੇ ਵੀ soccer ਖੇਡੀ ਆ।
ਜੀ।
ਇੱਥੇ ਆਏ, ਇੱਥੇ ਵੀ soccer ਵਾਲੇ ਬੰਦੇ ਆਪਣੇ, ਫਿਰ ਤੁਹਾਨੂੰ ਪਤਾ ਹੀ ਆ, ਮੇਲ ਹੀ ਜਾਂਦਾ।
ਉਹ ਕਹਿੰਦੇ ਲੰਡੇ ਨੂੰ ਗੁੰਡਾ 100 ਵਲ ਪਾ ਕੇ ਮਿਲ ਹੀ ਜਾਂਦਾ ਜੀ।
ਹਾਂਜੀ ਹਾਂਜੀ, ਉਹ ਚੀਜ਼ ਹੋ ਜਾਂਦੀ ਹੈ ਜੀ।
ਹੈ ਜੀ, ਹਾਂ ਜੀ। ਤੇ ਫਿਰ ਇਹ ਕਲੱਬ ਨਾਲ ਫਿਰ ਨਾਰਦਰਨ ਯੂਨਾਈਟਿਡ ਨਾਲ ਕਿਵੇਂ ਮੇਲ ਹੋਇਆ ਤੇ ਆਹ ਫਿਰ ਜਿਹੜਾ ਸਾਰੀਆਂ ਜਿਹੜੀਆਂ ਸੇਵਾਵਾਂ ਨੇ ਇਹ ਕਦੋਂ ਤੋਂ ਚੱਲ ਰਹੀਆਂ ਨੇ?
ਇਹ ਜੀ 2014 ਤੋਂ ਜਦੋਂ ਮੈਂ ਇੱਥੇ ਆਇਆ ਤੇ 15 ਚ ਮੈਂ ਗੁਰਦੁਆਰਾ ਸਾਹਿਬ ਜਾਂਦੇ ਆ ਇੱਦਾਂ ਬਾਈ ਹੁਣੀ ਮਿਲੇ ਵੀ ਪਤਾ ਲੱਗਾ ਵੀ ਇਹ soccer ਖੇਡਦੇ ਇੱਥੇ, ਤੇ ਉਦੋਂ ਤੋਂ ਫਿਰ ਬਸ ਗਰਾਊਂਡ 'ਚ ਆਉਣਾ ਸ਼ੁਰੂ ਕਰ ਲਿਆ ਤੇ ਬਾਅਦ 'ਚ ਫਿਰ ਚਲੋ ਜੀ ਹੌਲੀ ਹੌਲੀ ਕਰਕੇ ਕਲੱਬ ਦੇ ਨਾਲ ਖੇਡਦੇ ਤੇ ਬੱਚਿਆਂ ਨੂੰ ਵੀ ਲਿਆਉਣਾ ਸ਼ੁਰੂ ਕੀਤਾ ਵੀ ਸਾਰਿਆਂ ਨੇ ਸਲਾਹ ਕੀਤੀ ਵੀ ਆਪਾਂ ਹੁਣ ਆਉਣ ਵਾਲੇ ਟਾਈਮ 'ਚ ਅਗਾਂਹ ਆਪਾਂ ਤੇ ਖੇਡ ਲਿਆ ਤੇ ਆਉਣ ਵਾਲੇ ਫਿਊਚਰ 'ਚ ਨਵੇਂ ਬੱਚਿਆਂ ਨੂੰ ਜੋੜੀਏ ਤੇ ਵੱਧ ਤੋਂ ਵੱਧ ਉਹਨਾਂ ਨੂੰ ਨਾਲ ਲੈ ਕੇ ਵੀ ਆਪਾਂ ਜਿਹੜਾ ਵਾ ਕਲੱਬ ਦੇ ਬਾਰੇ ਕੁਝ ਸੋਚੀਏ ਤੇ ਆਪਣੇ ਕਲਚਰ ਨੂੰ ਮੇਨਟੇਨ ਰੱਖਿਆ ਜਾਊਗਾ, ਆਪਣੀ ਕਮਿਊਨਿਟੀ ਲੋਕ ਖੇਡਣਗੇ, ਬੱਚੇ ਖੇਡਣਗੇ, ਇੱਕ ਦੂਜੇ ਨਾਲ ਆਪਣੀ punjabi ਬੋਲਣਗੇ ਤੇ ਇੱਕ ਦੂਜੇ ਨਾਲ ਤਾਲਮੇਲ 'ਚ ਰਹਿਣਗੇ।
ਜੀ ਜੀ ਜੀ। ਹੂੰ। ਅਗਲੀ ਪੀੜ੍ਹੀ ਨੂੰ ਜੋੜੀਏ। ਹੂੰ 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 ਜੀ।
ਤੇ ਇਸ ਕਰਕੇ ਜਿਹੜਾ ਜੀ ਨਾਲੇ ਤੁਹਾਨੂੰ ਪਤਾ ਹੀ ਹੈ ਜੀ, ਸਪੋਰਟਸ ਇੱਕ ਇਹੋ ਜਿਹੀ ਚੀਜ਼ ਆ ਕਿ ਬੜੀਆਂ ਚੀਜ਼ਾਂ ਤੋਂ ਦੂਰ ਕਰਦੀ ਆ ਬੰਦੇ ਨੂੰ, ਕਨਸੈਂਟਰੇਟਡ ਪਾਵਰ ਕਰਦੀ ਆ, ਕੌਨਫੀਡੈਂਸ ਡਿਵੈਲਪ ਕਰਦੀ ਆ।
ਹੂੰ, ਬਿਲਕੁਲ।
ਇਸ ਕਰਕੇ ਜਿਹੜਾ ਬੱਚਿਆਂ ਨੂੰ ਇਸ ਚੀਜ਼ 'ਚ ਲਿਆਂਦਾ ਗਿਆ ਵਾ ਤੇ ਜੋ ਆਪ ਸਿੱਖਿਆ ਗਾਂਹ ਬੱਚੇ 'ਚ ਸਿੱਖਿਆ ਦੇਣੀ ਚਾਹੁੰਦੇ ਆ।
ਹੂੰ। ਇੱਕ ਮੈਨੂੰ ਹੋਰ ਚੀਜ਼ ਦੱਸੋ ਬਾਈ ਜੀ ਕਿ ਜਿਹੜੇ ਹੁਣ ਇਹ ਬੱਚੇ ਨੇ ਖਾਸ ਤੌਰ ਇੱਥੋਂ ਦੇ ਬੋਰਨ ਬ੍ਰੌਟ ਅਪ ਨੇ, ਜਿਵੇਂ ਆਪਣੇ ਇੱਕ ਇਹ ਵੀ ਚੱਲਦਾ ਹੁੰਦਾ ਆਪਣੀ ਅਗਲੀ ਪੀੜ੍ਹੀ ਹੈ ਸਾਡੇ ਨਾਲ ਉਸ ਤਰੀਕੇ ਨਾਲ ਉਹਦੀ ਕਮਿਊਨੀਕੇਸ਼ਨ ਨਹੀਂ ਹੈਗੀ, ਕਮਿਊਨੀਕੇਸ਼ਨ ਗੈਪ ਹੈਗਾ, ਤੁਸੀਂ ਇਹ ਮਹਿਸੂਸ ਕੀਤਾ ਜਾਂ ਨਹੀਂ ਕੋਈ ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ?
ਹਾਂਜੀ ਹਾਂਜੀ। ਨਹੀਂ ਬਈ ਜੀ, ਇਹ ਖੁਦ ਆਪਣੇ 'ਤੇ ਡਿਪੈਂਡ ਕਰਦਾ।
ਹੂੰ
ਜੇ ਤੁਸੀਂ ਆਪਣੇ ਪੇਰੈਂਟਸ ਨੂੰ ਪਿੱਛੋਂ ਬੁਲਾ ਕੇ ਰੱਖਦੇ ਆ, ਆਪ ਤੁਸੀਂ ਵੱਧ ਤੋਂ ਵੱਧ ਟਾਈਮ ਬੱਚਿਆਂ ਨੂੰ ਦਿੰਦੇ ਆ, ਕਿਉਂਕਿ ਕੰਮ ਤੇ ਆਪਾਂ ਜਿੰਨਾ ਮਰਜ਼ੀ ਕਰ ਲਈਏ, ਕੰਮ ਨਹੀਂ ਉਹ ਚੀਜ਼, ਪੈਸਾ ਕਦੀ ਵੀ ਤੁਹਾਡੀ ਪੂਰਤੀ ਨਹੀਂ ਕਰ ਸਕਦਾ ਜਿੰਨਾ ਮਰਜ਼ੀ ਕਮਾ ਲਓ।
ਹੂੰ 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 ਹੂੰ
ਮੇਨ ਸਰਮਾਇਆ ਜਿਹੜਾ ਵਾ, ਤੁਸੀਂ ਅਗਰ ਬੱਚਿਆਂ ਨੂੰ ਕੋਲ ਰੱਖਦੇ ਆ, ਬੱਚਿਆਂ 'ਚ ਆਪਣੀ ਜੋ ਤੁਹਾਡੀ ਸਿੱਖਿਆ ਵਾ, ਜੋ ਤੁਹਾਡੀ ਭਾਸ਼ਾ ਵਾ, ਕਲਚਰ ਆ ਆਪਣਾ, ਵੱਧ ਤੋਂ ਵੱਧ ਉਹਨਾਂ ਨਾਲ ਟਾਈਮ ਸਪੈਂਡ ਕਰੋਗੇ ਤਾਂ ਬੱਚੇ ਤੁਹਾਡੀ ਸੁਣਨਗੇ।
ਹੂੰ
ਜਦੋਂ ਤੁਸੀਂ ਆਪਣੇ ਕੰਮਾਂ 'ਚ ਰਹੋਗੇ, ਬੱਚੇ ਆਪਣੇ ਆਪ 'ਚ ਰਹਿਣਗੇ, ਤੇ ਫਿਰ ਉਸ ਚੀਜ਼ ਦੀ ਪ੍ਰੋਬਲਮ ਡੈਫੀਨੇਟਲੀ ਆਊਗੀ ਆਊਗੀ।
ਹੂੰ ਜੀ। ਪਰ ਜਿਹੜੇ ਹੁਣ ਬੱਚਿਆਂ ਨੂੰ ਤੁਸੀਂ ਕੋਚਿੰਗ ਦਿੰਦੇ ਆ, ਮੋਸਟਲੀ ਮਤਲਬ ਆਪਣੀ ਜ਼ਿਆਦਾਤਰ ਆਪਣੀ punjabi ਕਮਿਊਨਿਟੀ 'ਚ ਹੀ ਆਉਂਦੇ ਆ, ਤਾਂ ਜਦੋਂ ਇਹਨਾਂ ਨਾਲ ਤੁਸੀਂ ਇੰਟਰੈਕਟ ਕਰਦੇ ਆ, ਤੁਹਾਨੂੰ ਲੱਗਦਾ ਵੀ ਕੋਈ ਖਾਸ, ਕਿਉਂਕਿ ਤੁਸੀਂ ਪਿੱਛੇ ਵੀ ਖੇਡੀ, ਇੰਡੀਆ 'ਚ ਵੀ ਖੇਡੀ ਆ, ਉੱਥੇ ਸਾਰਾ ਉਹ ਦੇਖਿਆ ਮਾਹੌਲ?
ਤੇ ਹਾਂਜੀ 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 ਹਾਂਜੀ। ਬਈ ਇੱਥੇ ਥੋੜ੍ਹਾ ਜਿਹਾ ਇਹ ਹੈਗਾ ਵੀ ਹਾਂ, ਬੱਚੇ ਅੱਗੋਂ ਕੁਐਸਚਨਿੰਗ ਜ਼ਿਆਦਾ ਕਰ ਲੈਂਦੇ ਆ, ਵੀ ਹਰ ਚੀਜ਼ 'ਤੇ ਉਹਨਾਂ ਦਾ ਸਕੂਲ ਵੱਲੋਂ ਹੀ ਉਹ ਚੀਜ਼ਾਂ ਮੇਨਟੇਨ ਕੀਤੀਆਂ ਜਾਂਦੀਆਂ ਵੀ ਜਿਹੜੀ ਚੀਜ਼ ਤੁਹਾਨੂੰ ਪਸੰਦ ਹੈ ਕਰੋ, ਨਹੀਂ ਪਸੰਦ ਤੇ ਨਾ ਕਰੋ, ਹੈ ਨਾ।
ਹੂੰ ਹੂੰ
ਤੇ ਉਹ ਚੀਜ਼ ਹੋ ਜਾਂਦੀ ਆ ਥੋੜ੍ਹੀ ਜਿਹੀ। ਬਟ ਇਹ ਆ ਵੀ ਹਾਂ, ਜਦੋਂ ਆਪਾਂ ਉਹਨਾਂ ਨੂੰ ਪਿਆਰ ਨਾਲ ਸਮਝਾਉਂਦੇ ਹਾਂ ਜਾਂ ਗੱਲ ਕਰਦੇ ਹਾਂ, ਮੋਸਟਲੀ ਆਪਾਂ ਪਹਿਲਾਂ ਪੁੱਛ ਲਈਦਾ ਵੀ ਜ਼ਿਆਦਾਤਰ ਤਾਂ punjabi 'ਚ ਗੱਲ ਕਰੀਦੀ ਆ।
ਹੂੰ
ਜੇ ਕਿਸੇ ਨੂੰ ਥੋੜ੍ਹੀ ਵੀ ਆਉਂਦੀ, ਉਹਨੂੰ ਕਹੀਦਾ ਵੀ ਇਹ ਤੂੰ ਸਮਝ ਲੈ ਵੀ ਨਾਲੇ ਤੇਰੀ soccer ਆ, ਨਾਲੇ ਤੇਰੀ punjabi ਕਲਾਸ ਆ, ਵੀ ਜ਼ਿਆਦਾ punjabi ਬੋਲੋ।
ਜੀ। ਹੂੰ
ਅਤੇ ਜੇ ਕਿਸੇ ਨੂੰ ਜ਼ਿਆਦਾ ਕੋਈ ਪ੍ਰੋਬਲਮ ਆਉਂਦੀ ਆ, ਫਿਰ ਉਹਨੂੰ ਇੰਗਲਿਸ਼ 'ਚ ਅੰਡਰਸਟੈਂਡ ਕਰਾ ਬੋਲ ਦਈਦਾ ਵਾ, ਨਹੀਂ ਤਾਂ ਮੋਸਟਲੀ punjabi ਬੋਲੀ ਦੀ ਆ।
ਹੂੰ ਜੀ।
ਅਤੇ ਫਿਰ ਉਹਦੇ ਨਾਲ ਇੱਕ ਤਾਂ ਇਹਨਾਂ ਨੂੰ ਸਿੱਖਣ ਨੂੰ ਮਿਲਦੀ ਆ ਆਪਣੀ ਭਾਸ਼ਾ, ਅਤੇ ਉਸ ਚੀਜ਼ ਦਾ ਬੈਨੀਫਿਟ ਹੁੰਦਾ ਜੀ ਗਰਾਊਂਡ 'ਚ ਆਉਣ ਨਾਲ।
ਹੂੰ ਜੀ ਜੀ।
ਆਹ ਚੱਕਰ ਹੈ।
ਸੋ ਬਹੁਤ ਮਿਹਰਬਾਨੀ ਬਾਈ ਜੀ। ਜਿੱਦਾਂ ਕਿ ਤੁਸੀਂ ਦੇਖਿਆ, Northern Sports United Sports Club ਦਾ ਜਿਹੜਾ ਆਪਾਂ ਸਾਰਾ ਦੇਖਿਆ, ਉਹਨਾਂ ਨਾਲ ਗੱਲਬਾਤ ਕੀਤੀ ਆ, ਬਹੁਤ ਸੋਹਣੀ ਗੱਲਬਾਤ ਨਿਕਲ ਕੇ ਆਈ ਆ। ਖਾਸ ਤੌਰ ਦੇ ਉੱਤੇ ਇਸ ਸਾਰੇ ਗੱਲਬਾਤ ਚੋਂ ਇਹ ਚੀਜ਼ ਨਿਕਲ ਕੇ ਆਇਆ ਕਿ ਸਿਹਤ ਬਹੁਤ ਜ਼ਰੂਰੀ ਆ, ਬੱਚੇ ਬਹੁਤ ਜ਼ਰੂਰੀ ਆ ਤੇ ਜਿਹੜਾ ਕਹਿ ਸਕਦੇ ਆ ਭਾਸ਼ਾ ਬਹੁਤ ਜ਼ਰੂਰੀ ਆ। ਇਸ ਗੱਲ ਦੇ ਬਾਅਦ ਦੇ ਵਿੱਚੋਂ ਸਾਰਾ ਕੁਝ ਇਹੀ ਨਿਕਲ ਕੇ ਆਇਆ ਹੈਗਾ, ਪੈਸਾ ਬਹੁਤ ਕਮਾ ਲਿਆ ਸਾਰਿਆਂ ਨੇ, ਧਨ ਦੌਲਤ ਜੋੜ ਲਏ ਹੈਗੇ ਆ, ਆਪਣੇ ਪਿੱਛੇ ਵੀ ਕਬੀਲਦਾਰੀਆਂ ਸੈੱਟ ਕਰ ਦਿੱਤੀਆਂ ਹੈਗੀਆਂ, ਪਰ ਜੇ ਫਿਰ ਵੀ ਸਾਨੂੰ ਜਿਹੜਾ ਇਹ ਸਾਰਾ ਕੁਝ ਕਰਕੇ ਸਮਾਂ ਨਹੀਂ ਮਿਲਦਾ ਆਪਣੇ ਲਈ, ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਤੇ ਆਪਣੀ ਸਿਹਤ ਦੇ ਲਈ, ਤਾਂ ਫਿਰ ਜਿਹੜਾ ਕਹਿ ਸਕਦੇ ਕਿ ਸਾਡੇ ਦੁਰ ਫਿੱਟੇ ਮੂੰਹ ਹੀ ਹੈਗਾ। ਤੇ ਇਹ ਜਿਹੜਾ ਸਾਰਾ ਸਾਨੂੰ ਅੱਜ ਜਿਹੜੇ ਵੀਰਾਂ ਨਾਲ ਅਸੀਂ ਗੱਲਬਾਤ ਕੀਤੀ ਆ, ਮਾਝਾ ਮਾਲਵਾ ਦੁਆਬੇ ਦੇ ਦਰਸ਼ਨ ਕੀਤੇ ਆ, ਇਹਨਾਂ ਦੇ ਮਾਧਿਅਮ ਰਾਹੀਂ ਇੱਕ ਜਿਹੜਾ ਧੜਕਦਾ ਦੁਨੀਆ ਭਰ ਦੇ ਵਿੱਚ ਧੜਕਦਾ punjab ਦੇਖਿਆ ਗਾ, ਤੇ ਇਹਦੇ ਵਿੱਚੋਂ ਬਹੁਤ ਸਾਰੇ ਸਬਕ ਸਾਨੂੰ ਲੈਣੇ ਬਣਦੇ ਹੈਗੇ ਆ, ਤੇ ਉਮੀਦ ਆ ਕਿ ਇਹ ਸਬਕ ਲੈ ਕੇ ਅਸੀਂ ਇਸ ਤਰੀਕੇ ਨਾਲ ਹੀ ਚੱਲਦੇ ਰਵਾਂਗੇ। ਅੱਗੇ ਤੁਹਾਨੂੰ ਹੋਰ ਵੀ ਇਹੋ ਜਿਹੀਆਂ ਸੰਸਥਾਵਾਂ, ਇਹੋ ਜਿਹੇ ਕਲੱਬਾਂ ਦੇ ਰੂਬਰੂ ਕਰਾਵਾਂਗੇ ਜਿਹੜੇ ਸੱਚੀ ਮੁੱਚੀ ਗਰਾਊਂਡ ਦੇ ਉੱਤੇ ਕੰਮ ਕਰਦੇ। ਤੁਹਾਨੂੰ ਕਿਵੇਂ ਲੱਗਿਆ ਪ੍ਰੋਗਰਾਮ, ਇਹ ਕਮੈਂਟ ਜ਼ਰੂਰ ਕਰ ਦਿਓ, ਤੇ ਨਾਲ ਦੀ ਨਾਲ ਸਾਡਾ YouTube ਉੱਤੇ ਚੈਨਲ ਤੇ Facebook ਉੱਤੇ ਤੇ Instagram ਉੱਤੇ Sea7 Australia subscribe ਕਰਨਾ ਤੇ ਲਾਈਕ ਕਰਨਾ ਨਾ ਭੁੱਲਣਾ।